ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਆ ਵੀ ਇਸ ਕਿੱਤੇ ਨੂੰ ਉੱਚਾ ਚੱਕੀਏ, ਲੋਕਾਂ ਨੂੰ ਸਹੀ ਜਾਣਕਾਰੀ ਮੁਹੱਈਆ ਕਰਾ ਕੇ ਚਲੋ ਆਪਾਂ ਉਹਨਾਂ ਦਾ ਆਰਥਿਕ ਪੱਖ ਉੱਚਾ ਚੱਕਣਾ ਇੱਕ ਸਾਡਾ ਫਰਜ਼ ਬਣਦਾ ਜੇ ਅਸੀਂ ਇਹ ਕਿੱਤਾ ਕਰਦੇ ਹਾਂ, ਹਨਾ।
ਹੂੰ
ਟ੍ਰੇਨਿੰਗ ਅਸੀਂ 6 ਤੇ 7 ਅਪ੍ਰੈਲ ਨੂੰ ਰੱਖ ਰਹੇ ਹਾਂ, ਪਿੰਡ ਬਹਾਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹੂੰ ਤੇ 2 ਦਿਨਾਂ ਦੀ ਟ੍ਰੇਨਿੰਗ ਦੇ ਵਿੱਚ ਕਿ ਵੀ A to Z, ਬੱਕਰੀ ਦਾ ਸਿਰ ਤੋਂ ਪੈਰਾਂ ਤੱਕ, ਮੈਡੀਕਲ ਤੋਂ ਦੇਸੀ ਤੱਕ।
ਹਾਂਜੀ।
ਤੁਹਾਨੂੰ ਇੱਕ ਹੈਰਾਨੀ ਜਿਹੀ ਵੀ ਹੁੰਦੀ ਹੈ ਕਿ 2 ਦਿਨਾਂ ਦੇ ਵਿੱਚ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਦੇ ਦਿੰਦੇ ਨੇ ਉਹ?
ਬਾਈ ਗਿੱਦੜ ਸਿੰਗੀ ਜਿਨ੍ਹਾਂ ਨੇ ਦੇਣੀ ਆ ਉਹਨਾਂ ਕੋਲੇ ਬਹੁਤ ਕੁਛ ਆ, ਉਹ ਤਾਂ ਘੰਟਿਆਂ 'ਚ ਹੀ ਬੰਦੇ ਨੂੰ ਪੂਰੇ ਢੰਗ ਨਾਲ ਤਿਆਰ ਕਰ ਦਿੰਦੇ ਆ।
ਹੂੰ
ਤੁਸੀਂ 2 ਦਿਨਾਂ ਵਾਲੀ ਗੱਲ ਛੱਡੋ, ਮੈਨੂੰ ਮੇਰੇ ਨਾਲ ਬੰਦੇ ਨੂੰ 2-2.5 ਘੰਟੇ ਲੈਕਚਰ 'ਚ ਬਿਠਾ ਦਿਓ, ਜੇ ਉਹੀ ਬੰਦਾ ਤੁਹਾਨੂੰ ਮੁੜ ਕੇ ਨਸਲ ਨਾ ਦੱਸਣ ਲੱਗ ਗਿਆ ਤਾਂ ਮੈਨੂੰ ਭੁੱਲਰ ਨਾ ਗਿਆ।
ਹੂੰ
ਵੀ ਸੁਣਨ ਵਾਲੇ ਬੰਦੇ ਵੀ ਰਹਿ ਜਾਣਗੇ, ਇਕੱਲਾ ਐ ਨਹੀਂ ਹੈਗਾ ਵੀ ਸਾਹਮਣੇ ਆਪਾਂ ਆਹ ਚੀਜ਼ਾਂ ਕਰਕੇ ਦਿਖਾਤੀਆਂ ਵੀ ਆਏ ਆ।
ਹੂੰ
ਜੇ ਬੰਦੇ ਦੇ ਪੱਲੇ ਨਾ ਕੁਛ ਪਿਆ ਤਾਂ ਫਿਰ ਸਵਾਦ ਨਹੀਂ ਟ੍ਰੇਨਿੰਗ ਲਾਉਣ ਦਾ, ਠੀਕ ਹੈ ਨਾ। ਬਾਕੀ ਬੰਦਿਆਂ ਨੇ ਮੂੰਹੋਂ ਬੁਲਾ ਦਾਂਗੇ ਵੀ ਬਾਕੀ ਟ੍ਰੇਨਿੰਗ ਲੈ ਕੇ ਤਸੱਲੀ ਆਈ ਹੈ ਕਿ ਨਾ ਆਈ ਹੈ।
ਹੂੰ
ਦੇਸੀ ਨੁਕਤੇ ਕੀ ਹੈ, ਠੀਕ ਹੈ ਨਾ, ਜਿਹੜਾ ਮੈਡੀਕਲ ਟ੍ਰੀਟਮੈਂਟ ਦਾ ਸਿਸਟਮ ਕੀ ਹੈਗਾ, ਪ੍ਰੈਕਟੀਕਲ ਥਿਉਰੀਆਂ ਕੀ ਨੇ, ਜਾਨਵਰ ਨੂੰ ਤੁਸੀਂ ਆਪਣੇ ਫਾਰਮ ਤੇ ਖੱਸੀ ਕਿਵੇਂ ਕਰਨਾ ਹੈ, ਠੀਕ ਹੈ ਨਾ, ਜਿਹੜੀਆਂ ਇਹਦੇ ਨਾਲ ਰਿਲੇਟਡ ਚੀਜ਼ਾਂ ਨੇ ਬੱਕਰੀ ਫਾਰਮ ਦੇ ਨਾਲ, ਇੱਕ ਇੱਕ ਪੈਸੇ ਤੱਕ ਦੀ ਜਾਣਕਾਰੀ ਦੇਵਾਂਗੇ ਬਾਈ।
ਹੂੰ ਹੂੰ
ਬਾਈ ਜੀ 100 ਫਾਰਮ ਜੇ ਫੇਲ ਹੋਇਆ ਨਾ, ਉਹਦੇ ਵਿੱਚੋਂ 28-30 ਫਾਰਮ ਉਹ ਨੇ ਜਿਹੜੇ ਬੱਚਿਆਂ ਦੇ ਫੇਲ ਕਰੇ ਹੋਏ ਨੇ। ਉਹਨਾਂ ਨੇ ਕੀ ਸੋਚਣਾ ਵੀ ਇੱਕ ਬੱਕਰੀ 30 ਤੋਂ 35,000 ਵਾਲੀ ਆਉਂਦੀ ਹੈ, 7-7, 8-8 ਹਜ਼ਾਰ ਦੇ ਬੱਚੇ ਲੈ ਲੈ, ਬੱਚਾ ਉਹ 3500 ਦਾ ਵੀ ਨਹੀਂ ਹੁੰਦਾ।
ਕਾਰਨ? ਹੂੰ
ਉਹ ਜੇ ਕੋਈ ਸਿਰੇ ਦਿਮਾਗ 'ਚ ਇਹ ਗੱਲ ਚੱਲਦੀ ਵੀ NLM scheme ਵੀ ਪਤਾ ਨਹੀਂ ਐਵੇਂ ਜਿਵੇਂ ਤੁਰੇ ਫਿਰ ਕੇ ਆਪਾਂ ਨੂੰ ਲੋਨ ਫੜਾ ਦੇਣਗੇ, ਕਿਉਂ ਸੈਂਟਰ ਗਵਰਨਮੈਂਟ ਨੇ ਜੇ ਕੋਈ ਸਕੀਮ ਦਿੱਤੀ ਹੈ ਤਾਂ ਲੋਕਾਂ ਨੂੰ ਕਾਮਯਾਬ ਕਰਨ ਲਈ ਦਿੱਤੀ ਹੈ, ਉਹਨਾਂ ਦੇ ਖਿੱਤੇ ਨੂੰ ਜਾਂ ਉਹਨਾਂ ਦੇ ਸਹਾਇਕ ਧੰਦੇ ਨੂੰ ਹੋਰ ਚੰਗਾ ਕਰਨ ਲਈ।
ਹੂੰ
ਹੁਣ ਅਸੀਂ ਲੋਨ ਲੈਣਾ ਤਾਂ ਬੱਕਰੀਆਂ ਦੇ ਨਾਂ ਤਾਂ ਵਰਤਣਾ ਕੋਠੀ 'ਚ ਹੈ, ਲੋਨ ਲੈਣਾ ਬੱਕਰੀਆਂ ਦੇ ਨਾਂ ਤਾਂ ਵਰਤਣਾ ਕਾਰ ਤੇ ਹੈ, ਲੋਨ ਲੈਣਾ ਬੱਕਰੀ ਦੇ ਨਾਂ ਤੇ ਵਰਤਣਾ ਟਰੈਕਟਰ ਤੇ ਹੈ।
ਹੂੰ ਫਿਰ ਇਹ ਕਿਹਾ ਜਾਂਦਾ ਕਿ ਬੱਕਰੀ ਫਾਰਮ 'ਚੋਂ ਅਸੀਂ ਫੇਲ ਹੋ ਗਏ, ਨੁਕਸਾਨ।
ਫੇਲ ਹੋ ਗਈ, ਫਿਰ ਉਹ ਟੈਗ ਫੇਲ ਹੋਣ ਦਾ ਬੱਕਰੀ ਫਾਰਮ ਦੇ ਮੱਥੇ ਤੇ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਆਮ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ YouTube ਤੇ, Facebook ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਚੈਨਲ ਤੇ ਦੇਖਦੇ ਆਂਗੇ, ਭੇਡਾਂ ਜਾਂ ਬੱਕਰੀਆਂ ਦੇ ਕਿੱਤੇ ਨੂੰ ਜੋਰਾਂ ਸ਼ੋਰਾਂ ਦੇ ਨਾਲ ਪ੍ਰਫੁੱਲਿਤ ਕੀਤਾ ਜਾ ਰਿਹਾ ਹੈਗਾ।
ਉਹਨਾਂ ਦੇ ਵਿੱਚੋਂ ਬਾਈ ਸਾਡੇ ਨਾਲ ਪ੍ਰਿਤਪਾਲ ਸਿੰਘ ਭੁੱਲਰ ਅਤੇ ਬਾਈ ਗੁਰਿੰਦਰ ਸਿੰਘ ਜੀ ਸਾਡੇ ਨਾਲ ਨੇਗੇ, ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਟ੍ਰੇਨਿੰਗ ਬਾਰੇ ਦੱਸੋ ਤੁਸੀਂ ਵੀ ਟ੍ਰੇਨਿੰਗ ਆਉਣ ਵਾਲੀ ਟ੍ਰੇਨਿੰਗ ਦੇ ਬਾਰੇ, ਡੇਟ ਬਾਰੇ ਖੁੱਲ੍ਹ ਕੇ ਇਹਨਾਂ ਬਾਰੇ ਗੱਲਬਾਤ ਕਰੋ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ Sirlekh ਚੈਨਲ ਦਾ ਬਹੁਤ ਬਹੁਤ ਧੰਨਵਾਦ। ਟ੍ਰੇਨਿੰਗ ਅਸੀਂ ਅਗਲੇ ਮਹੀਨੇ 6 ਤੇ 7 ਅਪ੍ਰੈਲ ਨੂੰ ਰੱਖ ਰਹੇ ਹਾਂ, ਪਿੰਡ ਬਹਾਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹੂੰ
ਟ੍ਰੇਨਿੰਗ ਵਿੱਚ ਅਸੀਂ ਜਿੰਨੇ ਵੀ ਸਾਡੇ ਕੋਲ ਟ੍ਰੇਨਿੰਗ ਵਾਸਤੇ ਆਉਣਗੇ, ਚਾਹੇ ਵੀਰ ਆਉਣ ਚਾਹੇ ਭੈਣਾਂ ਆਉਣ, ਅਸੀਂ ਉਹਨਾਂ ਨੂੰ ਰਹਿਣ ਦਾ ਇੰਤਜ਼ਾਮ ਪੂਰਾ ਹੋਟਲ 'ਚ ਵਧੀਆ ਕਰਾਂਗੇ, ਖਾਣ ਪੀਣ ਦਾ ਅਰੇਂਜਮੈਂਟ ਪੂਰਾ ਵਧੀਆ ਹੋਊਗਾ ਅਤੇ ਟ੍ਰੇਨਿੰਗ ਵਧੀਆ ਤਰੀਕੇ ਨਾਲ ਦੇਵਾਂਗੇ।
ਹੂੰ ਹੂੰ
ਟ੍ਰੇਨਿੰਗ ਭੁੱਲਰ ਸਾਹਿਬ ਹੋਣਗੇ ਅਤੇ ਹੋਰ ਵੀ ਕਈ ਡਾਕਟਰ ਆਉਣਗੇ ਟ੍ਰੇਨਿੰਗ ਲਈ, ਟ੍ਰੇਨਿੰਗ ਦੇਣ ਲਈ।
ਹੂੰ ਬਾਈ ਪ੍ਰਿਤਪਾਲ, ਆਮ ਤੌਰ ਤੇ ਆਪਾਂ ਦੇਖਦੇ ਹਾਂ ਜਿਹੜੀਆਂ ਔਰਤਾਂ ਨੇਗੀਆਂ, ਔਰਤਾਂ ਵੀ ਟ੍ਰੇਨਿੰਗ ਲੈਣ ਆਉਂਦੀਆਂ ਨੇਗੀਆਂ, ਉਹਨਾਂ ਦੇ ਅੰਦਰ ਨਾ ਝਿਜਕਾਹਟ ਹੁੰਦੀ ਆ ਕਿ ਇੱਕ ਮਾਹੌਲ ਕਿਸ ਤਰ੍ਹਾਂ ਦਾ ਹੋਵੇਗਾ, ਜਾਂ ਬਾਹਰ ਅੰਦਰ ਜਾਣ ਨੂੰ, ਜਾਂ ਜਿਨ੍ਹਾਂ ਕੋਲ ਬੱਚੇ ਆ ਛੋਟੇ, ਉਸ ਮਾਹੌਲ ਬਾਰੇ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ, ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ। ਬਾਈ ਜੀ ਮਾਹੌਲ ਦੇਖੋ, ਪਹਿਲਾ ਨੰਬਰ ਤਾਂ ਇਹ ਨਾ ਮਾਹੌਲ ਕ੍ਰੀਏਟ ਕਰਨਾ ਜਾਂ ਮਾਹੌਲ ਦੇ ਵਿੱਚ ਥੋੜਾ ਜਿਹਾ ਮੈਨੂੰ ਪਤਾ ਨਰਵਸ ਹੋ ਜਾਂਦੇ ਆ ਨਾ ਲੇਡੀਜ਼, ਕਿਉਂਕਿ ਬਾਹਰ ਜ਼ਿਆਦਾ ਨਹੀਂ ਨਿਕਲੀਆਂ ਹੁੰਦੀਆਂ, ਜਿਹੜੀਆਂ ਆਪਣੀਆਂ ਭੈਣਾਂ ਨੇ ਜਾਂ ਘਰਾਂ 'ਚ ਕੰਮ ਕਰਦੀਆਂ ਨੇ, ਹਨਾ।
ਹੂੰ ਹੂੰ
ਲੇਕਿਨ ਬਾਈ ਇੱਕ ਸਭ ਤੋਂ ਵੱਡੀ ਮਹੱਤਵਪੂਰਨ ਗੁਰਸੇਵਕ ਗੱਲ ਆ ਵੀ ਜਿਹੜਾ ਵੀ ਕੋਈ ਸਕਸੈਸ ਇਨਸਾਨ ਆ, ਅੰਬਾਨੀਆਂ ਅਡਾਨੀਆਂ ਤੋਂ ਲੈ ਕੇ ਉੱਪਰ ਤੋਂ ਥੱਲੇ ਤੋਂ ਉੱਪਰ ਤੱਕ ਹੈ, ਉਹਦੇ ਪਿੱਛੇ ਨਾ ਜਨਾਨੀ ਦਾ ਇੱਕ ਚੰਗਾ ਸਹਿਯੋਗ ਔਰ ਚੰਗਾ ਹੱਥ ਹੁੰਦਾ।
ਹੂੰ ਹੂੰ
ਮੇਰੇ ਪਿੱਛੇ ਵੀ ਮੇਰੇ ਘਰ ਵਾਲੀ ਦਾ ਬਹੁਤ ਵੱਡਾ ਹੱਥ ਆ, ਮੇਰੇ ਨਾਲੋਂ 70% ਕੰਮ ਵੱਧ ਕਰਨਾ।
ਹੂੰ
ਤੁਸੀਂ ਮੈਨੂੰ ਦੇਖਦੇ ਰਹਿੰਦੇ ਹੋ, ਮੈਂ ਤਾਂ ਆਮ ਤਾਂ ਮਾਰਕੀਟ 'ਚ ਹੀ ਰਹਿਣਾ, ਉਹ ਫਾਰਮ ਤੇ ਮਿਲ ਗਿਆ, ਉੱਥੇ ਮਿਲ ਗਿਆ, ਆਪਣਾ ਸਿਸਟਮ ਥੋੜਾ ਜਿਹਾ ਹੈਗਾ ਗਾ ਜ਼ਿਆਦਾ ਤੁਰਨ ਫਿਰਨ ਦਾ ਫਾਰਮਾਂ ਤੇ।
ਬਿਲਕੁਲ। ਹੂੰ
ਤੇ ਐਵੇਂ ਤਰ੍ਹਾਂ ਜਿਹੜੀ ਗੱਲ ਆ ਨਾ ਵੀ ਆਪਾਂ ਹੁਣ ਉਹ ਨਜ਼ਰੀਆ ਇੱਕ ਤਾਂ ਹੁੰਦਾ ਵੀ ਮੇਰੇ ਨਾਲ ਲੇਡੀਜ਼ ਨੇ ਕੰਮ ਨਹੀਂ ਕੀਤਾ, ਮੈਂ ਹੋਰ ਤਹਿਤ ਦੇ ਨਾਲ ਵਰਤੂੰਗਾ, ਠੀਕ ਹੈ ਨਾ।
ਹੂੰ
ਆਪਣੇ ਤਾਂ ਇੱਥੇ ਪਹਿਲਾਂ ਹੀ ਤੁਹਾਨੂੰ ਪਤਾ ਵੀ ਲਗਾਤਾਰ ਭੈਣਾਂ ਆਈ ਰਹੀਆਂ ਨੇ ਟ੍ਰੇਨਿੰਗ 'ਚ, ਹਨਾ।
ਹੂੰ ਹੂੰ
ਬਾਕੀ ਤੁਹਾਨੂੰ ਪਤਾ ਵੀ ਜਿਹੜੀ ਮੈਨੇਜਮੈਂਟ ਹੈ, ਜਦੋਂ ਮੂਹਰੇ ਉਹੋ ਜਿਹੇ ਆਪਾਂ ਚੰਗੀ ਮੈਨੇਜਮੈਂਟ ਕੀਤੀ ਹੋਈ ਹੈ, ਚੰਗਾ ਰਹਿਣ ਸਹਿਣ ਦਾ ਪ੍ਰਬੰਧ ਹੈ, ਆਪਾਂ ਵੀ ਤਾਂ ਇੱਕ ਪਰਿਵਾਰਾਂ ਚੋਂ ਵਿਚਰ ਕੇ ਆਏ, ਆਪਣੀਆਂ ਵੀ ਤਾਂ ਧੀਆਂ ਭੈਣਾਂ ਨੇ, ਹਨਾ।
ਹੂੰ ਬਿਲਕੁਲ। ਹੂੰ
ਉਹਨਾਂ ਲਈ ਸਾਰਾ ਪੂਰਾ ਕੋਈ ਇਹੋ ਜਿਹੀ ਬੇਝਿਜਕ ਵਾਲੀ ਗੱਲ ਆ, ਕੰਫਰਟੇਬਲ ਪੂਰਾ ਕੰਮ ਹੋਊਗਾ, ਰਹਿਣ ਸਹਿਣ ਤੋਂ ਖਾਣ ਪੀਣ ਤੋਂ ਲਾ ਕੇ ਕੋਈ ਡਜ਼ not matter ਹੈ ਵੀਰੇ, ਕੋਈ ਦਿੱਕਤ ਨਹੀਂ ਹੈਗੀ ਇਹ ਜੀ।
ਹੂੰ ਬਾਈ ਗੁਰਿੰਦਰ, ਜਿਹੜੇ ਵੀਰ ਦੂਰੋਂ ਆਉਂਦੇ ਨੇਗੇ ਜਾਂ ਕਹਿ ਲਈਏ ਕਿ ਲੋਕੇਸ਼ਨ ਥੋੜ੍ਹੀ ਦੂਰ ਪੈਂਦੀ ਹੈਗੀ, ਭਾਵੇਂ ਉਹ ਸਟੇਸ਼ਨ ਤੋਂ ਆਉਣ ਜਾਂ ਬੱਸਾਂ ਤੋਂ ਆਉਂਦੇ ਨੇ, ਬੱਸ ਅੱਡਿਆਂ ਤੋਂ, ਉਹਨਾਂ ਦਾ ਕਿਵੇਂ ਅਰੇਂਜਮੈਂਟ ਕਰਦੇ ਹੋ ਫਿਰ, ਕਿਵੇਂ ਹੁੰਦਾ?
ਹਾਂਜੀ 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 ਹਾਂਜੀ। ਉਹਨਾਂ ਨੂੰ ਆਪਾਂ ਬੱਸ ਸਟੈਂਡ ਤੋਂ ਲੈ ਕੇ ਆਵਾਂਗੇ ਜੀ, ਉਹ ਵੀ ਆਪਾਂ ਫੈਸਿਲਿਟੀ ਦੇਵਾਂਗੇ।
ਹੂੰ
ਕੋਈ ਟ੍ਰੇਨ ਰਾਹੀਂ ਆਉਂਦਾ, ਆਪਾਂ ਨੂੰ ਫੋਨ ਕਰੇ, ਆਪਾਂ ਰੇਲਵੇ ਸਟੇਸ਼ਨ ਤੋਂ ਉਹਨਾਂ ਨੂੰ ਲੈ ਕੇ ਆਪਣੇ ਫਾਰਮ ਤੱਕ ਲੈ ਕੇ ਆਵਾਂਗੇ।
ਹੂੰ ਬਾਈ, ਇੱਕ ਲੋਨ ਦੀ ਜ਼ਿਆਦਾ ਚਰਚਾ ਚੱਲ ਰਹੀ ਹੈ,
ਹਾਂ,
ਹਾਂਜੀ ਹਾਂਜੀ
NLM loan ਦੀ। ਇਸ ਟ੍ਰੇਨਿੰਗ ਦੇ ਉੱਤੇ ਜਿਹੜੀ ਤੁਸੀਂ ਦੇ ਰਹੇ ਹੋਗੇ ਲਗਾਤਾਰ, ਇਸ ਟ੍ਰੇਨਿੰਗ ਉੱਤੇ ਲੋਨ ਬਾਰੇ ਕਿਹੜੀਆਂ-ਕਿਹੜੀਆਂ ਉਹ ਗੱਲਾਂ ਦੱਸੀਆਂ ਜਾਂਦੀਆਂ ਨੇਗੀਆਂ ਜਿਹੜੀਆਂ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ?
ਹਾਂਜੀ। ਬਾਈ ਗੁਰਸੇਵਕ, ਸਭ ਤੋਂ ਪਹਿਲਾਂ ਤਾਂ ਨਾ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਹੋ ਜਿਹਾ ਸਵਾਲ ਪੁੱਛਣ ਤੇ। ਸਭ ਤੋਂ ਪਹਿਲਾਂ ਮੈਂ ਦੱਸਦਾ ਵੀ ਇਹ ਸਵਾਲ ਬਾਰੇ ਜਾਂ ਇਹ ਸਕੀਮ ਬਾਰੇ ਮੇਰੀ ਕੀ ਵਿਚਾਰਧਾਰਾ।
ਹੂੰ
ਠੀਕ ਆ ਬਾਈ ਜੀ, ਆਪਾਂ ਟ੍ਰੇਨਿੰਗਾਂ ਆਮ ਲਾਉਂਦੇ ਆ, ਸਾਰਾ ਕੁਛ, ਹਰ ਇੱਕ ਬੰਦਾ ਨੈਸ਼ਨਲ ਲਾਈਵ ਮਿਸ਼ਨ ਸਟਾਕ ਜਿਹੜੀ ਇਹ ਸਕੀਮ ਹੈ ਸੈਂਟਰ ਗਵਰਨਮੈਂਟ ਦੀ, ਇਹਦੇ ਬਾਰੇ ਹਰ ਇੱਕ ਬੰਦਾ ਪੂਰੇ ਚੰਗੇ ਢੰਗ ਨਾਲ ਦੱਸ ਰਿਹਾ ਹੈ।
ਹੂੰ
ਪਹਿਲਾਂ ਤਾਂ ਆਪਾਂ ਨਵੇਂ ਬੱਕਰੀ ਪਾਲਕ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਹ ਲੋਨ ਤੋਂ ਹਾਲੇ ਦੂਰ ਹੀ ਰਹੋ। ਦੂਜਾ ਜਿਹੜਾ ਮੰਤਵ ਹੈ ਇਹਦੇ ਪ੍ਰਤੀ ਬੋਲਣਾ, ਅਸੀਂ ਲੋਕਾਂ ਨੂੰ ਪੂਰੇ ਵਿਸਥਾਰ ਰੂਪ ਨਾਲ ਦੱਸਣਾ ਹੈ ਵੀ ਜੇ ਮਿਲਦਾ ਤਾਂ ਕਿਹੜੇ ਢੰਗ ਨਾਲ ਮਿਲਦਾ, ਜੇ ਮਿਲਦਾ ਨਹੀਂ ਤਾਂ ਕਿਉਂ ਨਹੀਂ ਮਿਲਦਾ। ਵਿੱਚ ਵਿਚੋਲੇ, ਪ੍ਰੋਜੈਕਟ ਰਿਪੋਰਟਾਂ ਵਾਲੇ ਵਿਚੋਲੇ, ਠੀਕ ਹੈ ਨਾ, ਇਹਨਾਂ ਤੋਂ ਹਟ ਕੇ ਤੁਸੀਂ ਡਾਇਰੈਕਟ ਕਿਹੜੇ ਹਿਸਾਬ ਨਾਲ ਆਪਣਾ ਲੋਨ ਅਪਲਾਈ ਕਰ ਸਕਦੇ ਹੋ, ਕੀ ਕੀ ਤੁਹਾਡੇ 'ਚ ਯੋਗਤਾ ਹੋਣੀ ਚਾਹੀਦੀ ਹੈ, ਕਿੱਦਾਂ ਦਾ ਤੁਹਾਡਾ ਫਾਰਮ ਹੋਣਾ ਚਾਹੀਦਾ ਹੈ, ਠੀਕ ਹੈ ਨਾ, ਕੀ ਕੀ ਤੁਸੀਂ ਉਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਵਿੱਚ, ਉਹ ਤੁਸੀਂ ਆਪਣੀਆਂ ਜਿਹੜਾ ਉਹ ਨੈਸ਼ਨਲ ਲਾਈਵ ਮਿਸ਼ਨ ਸਟਾਕ ਦਾ ਜਿਹੜਾ ਦਫ਼ਤਰ ਆ ਜਾਂ ਉੱਥੋਂ ਦਾ ਡਿਪਾਰਟਮੈਂਟ ਦੇ ਜਿੰਨੇ ਅਫਸਰ ਆ, ਉਹਨਾਂ ਨੂੰ ਤੁਸੀਂ ਆਪਣੇ ਪ੍ਰਤੀ ਕੀ ਪ੍ਰੋਵਾਈਡ ਕਰਵਾਉਣਾ, ਠੀਕ ਹੈ ਨਾ।
ਹੂੰ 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 ਹੂੰ
ਤੇ ਬਾਕੀ ਜਿਵੇਂ ਉਹਨਾਂ ਨੇ ਹੁਣ ਬਾਈ ਜੀ ਲੋਨ ਦਾ, ਲੋਨ ਦੇ ਸਿਸਟਮ 'ਚ ਇਹ ਕਿਹੜੀਆਂ ਕੈਟਾਗਰੀਆਂ ਨੇ ਵੀ ਜਿਹੜੇ ਬੰਦੇ ਦਾ ਹੋ ਨਹੀਂ ਰਿਹਾ ਤਾਂ ਕਿਉਂ ਨਹੀਂ ਹੋ ਰਿਹਾ, ਜੇ ਹੋ ਰਿਹਾ ਤਾਂ ਕਿਹੜੀ ਚੀਜ਼ ਦੇ ਢੰਗ ਨਾਲ ਹੋ ਰਿਹਾ, ਉਹ ਆਪਾਂ A to Z ਬਾਈ ਗੱਲਾਂ ਦੱਸਣੀਆਂ ਨੇ, ਠੀਕ ਹੈ ਨਾ।
ਹੂੰ
ਕਿਹੜਾ ਕੁਛ ਉਹਨਾਂ ਨੂੰ ਚਾਹੀਦਾ, ਕੀ ਉਹ ਮੰਗਦੇ ਆ, ਗਰੰਟੀ ਤਾਂ ਲਾਜ਼ਮੀ ਆ ਬਾਈ ਜੀ।
ਹੂੰ
ਦੇਖੋ ਜੇ ਕੋਈ ਸਿਰੇ ਦਿਮਾਗ 'ਚ ਇਹ ਗੱਲ ਚੱਲਦੀ ਵੀ NLM scheme ਵੀ ਪਤਾ ਨਹੀਂ ਐਵੇਂ ਜਿਵੇਂ ਤੁਰੇ ਫਿਰ ਕੇ ਆਪਾਂ ਨੂੰ ਲੋਨ ਫੜਾ ਦੇਣਗੇ, ਕਿਉਂ ਸੈਂਟਰ ਗਵਰਨਮੈਂਟ ਨੇ ਜੇ ਕੋਈ ਸਕੀਮ ਦਿੱਤੀ ਹੈ ਤਾਂ ਲੋਕਾਂ ਨੂੰ ਕਾਮਯਾਬ ਕਰਨ ਲਈ ਦਿੱਤੀ ਹੈ, ਉਹਨਾਂ ਦੇ ਖਿੱਤੇ ਨੂੰ ਜਾਂ ਉਹਨਾਂ ਦੇ ਸਹਾਇਕ ਧੰਦੇ ਨੂੰ ਹੋਰ ਚੰਗਾ ਕਰਨ ਲਈ, ਠੀਕ ਹੈ ਨਾ।
ਹੂੰ ਹੂੰ
ਪਰ ਉਹਨੂੰ ਚੰਗਾ ਕਰਨ ਲਈ ਢੰਗ ਵੀ ਹੋਣਾ ਚਾਹੀਦਾ ਨਾ ਬੰਦੇ ਨੂੰ।
ਬਿਲਕੁਲ।
ਹੁਣ ਅਸੀਂ ਲੋਨ ਲੈਣਾ ਤਾਂ ਬੱਕਰੀਆਂ ਦੇ ਨਾਂ ਤਾਂ ਵਰਤਣਾ ਕੋਠੀ 'ਚ ਹੈ, ਲੋਨ ਲੈਣਾ ਬੱਕਰੀਆਂ ਦੇ ਨਾਂ ਤਾਂ ਵਰਤਣਾ ਕਾਰ ਤੇ ਹੈ, ਲੋਨ ਲੈਣਾ ਬੱਕਰੀ ਦੇ ਨਾਂ ਤੇ ਵਰਤਣਾ ਟਰੈਕਟਰ ਤੇ ਹੈ,
ਹੂੰ ਫਿਰ ਇਹ ਕਿਹਾ ਜਾਂਦਾ ਕਿ ਬੱਕਰੀ ਫਾਰਮ 'ਚੋਂ ਅਸੀਂ ਫੇਲ ਹੋ ਗਏ, ਨੁਕਸਾਨ।
ਫੇਲ ਹੋ ਗਈ। ਫਿਰ ਉਹ ਟੈਗ ਫੇਲ ਹੋਣ ਦਾ ਬੱਕਰੀ ਫਾਰਮ ਦੇ ਮੱਥੇ ਤੇ ਹੈ।
ਹੂੰ
ਰੌਲਾ ਇਹ ਹੈ ਵੀ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਵਰਤਣਾ ਕਿਵੇਂ ਹੈ, ਲੈਣਾ ਕਿਵੇਂ ਹੈ, ਕਿਵੇਂ ਕੰਮ ਕਰਨਾ, ਇਹ ਚੀਜ਼ਾਂ ਬਾਈ ਮਾਰਦੀਆਂ।
ਹੂੰ ਬਈ ਇੱਕ ਪ੍ਰੋਜੈਕਟ ਰਿਪੋਰਟ ਦੇ ਨਾਂ ਤੇ ਇੱਕ ਬਹੁਤ ਵੱਡਾ ਫਰਾਡ ਹੋ ਰਿਹਾ ਹੈਗਾ, ਲਗਾਤਾਰ ਹੋ ਰਿਹਾ।
ਹਾਂਜੀ
ਪਿਛਲੇ ਜਦੋਂ ਤੋਂ ਕਹਿ ਲਈਏ ਕਿ ਇਹ NLM ਦੀ ਸਕੀਮ ਬਾਰੇ ਲੋਕ ਜਾਗਰੂਕ ਹੋਣਾ ਸ਼ੁਰੂ ਹੋਏ ਨੇ, ਉਦੋਂ ਤੋਂ ਹੀ ਲੋਕ ਠੱਗੀ ਦਾ ਸ਼ਿਕਾਰ ਵੀ ਹੋ ਰਹੇ ਨੇਗੇ।
ਹਾਂਜੀ ਬਾਈ ਜੀ ਦੇਖੋ, ਜੇ ਸਾਰਿਆਂ ਨੂੰ ਠੱਗ ਨਹੀਂ ਕਿਹਾ ਜਾ ਸਕਦਾ, 90% ਜਾਂ 95% ਲੋਕ ਇਮਾਨਦਾਰੀ ਨਾਲ ਇਹ ਖਿੱਤੇ 'ਚ ਕੰਮ ਕਰ ਰਹੇ ਨੇ।
ਹੂੰ
ਉਹ ਚਾਹੇ ਵਪਾਰ ਮੰਡਲ ਚ ਲਾ ਲਓ, ਕੋਈ ਫੀਡ ਬਣਾ ਕੇ ਕਰ ਰਿਹਾ, ਕੋਈ ਉਹਨਾਂ ਦੀ ਆਪਣੀ ਮਿਹਨਤ ਹੈ, ਕੋਈ ਮੀਟ ਬਣਾ ਕੇ ਉਹਨਾਂ ਨੇ ਪ੍ਰੋਸੈਸਿੰਗ ਦੇ ਆਧਾਰ ਤੇ ਯਾਰ ਆਪਣੇ ਕੰਮ ਨੂੰ ਉੱਪਰ ਚੱਕਿਆ ਬਾਈ, ਉਹਨਾਂ ਨੇ ਸਹੀ ਢੰਗ ਨਾਲ ਕਮਾਈ ਕੀਤੀ ਹੈ।
ਹੂੰ ਹੂੰ
ਹੁਣ ਕੁਛ ਜਿਹੜੇ ਇਹ ਕੰਮ ਦੇ ਉੱਤੋਂ ਰੌਂਗ ਢੰਗ ਨਾਲ, ਜਿਨ੍ਹਾਂ ਦਾ ਕੋਈ ਅੱਗੜ ਪਿੱਛੜ ਸਾਡੇ ਨਾਲ ਅਟੈਚਮੈਂਟ ਹੀ ਨਹੀਂ ਹੈਗਾ, ਜਾਂਦੇ ਚੋਰ ਦੀ ਧੋਤੀ ਸਹੀ ਵਾਲਾ ਕੰਮ ਹੁੰਦਾ ਹਨਾ।
ਹੂੰ ਹੂੰ
ਹੁਣ ਬਾਈ ਉਹ ਢੰਗ ਨਾਲ ਨਾ ਉਹਨਾਂ ਨੇ ਆਪਣੇ ਕਿੱਤੇ ਚੋਂ ਨਵਾਂ ਕਿੱਤਾ ਕੱਢ ਕੇ ਆਪਣੀ ਕਮਾਈ ਵਧਾਈ ਹੈ, ਕਿਸੇ ਨੇ ਪ੍ਰੋਸੈਸਿੰਗ ਚੋਂ, ਕਿਸੇ ਨੇ ਮਿਲਕ ਚੋਂ, ਠੀਕ ਹੈ ਨਾ, ਕਿਸੇ ਨੇ ਬੱਚਿਆਂ ਦੀ ਸੇਲ ਪਰਚੇਜ ਚੋਂ, ਉਹਨਾਂ ਨੇ ਕਿੱਤੇ ਨਾਲ ਜੁੜਦੇ ਉਹ ਢੰਗ ਅਪਣਾਇਆ ਜਿਹੜੇ ਬੱਕਰੀ ਕਿੱਤੇ ਨੂੰ ਚਾਹੀਦੇ ਹੈ, ਜਿਹੜਾ ਬੱਕਰੀ ਕਿੱਤਾ ਕਰਨ ਵਾਲਾ ਜਿਹੜਾ ਲਹਿਜਾ ਚਾਹੀਦਾ, ਠੀਕ ਹੈ ਨਾ।
ਹੂੰ ਹੂੰ
ਹੁਣ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਹੋ ਪ੍ਰੋਜੈਕਟ ਰਿਪੋਰਟਾਂ ਵਾਲੀ, ਉਹਨਾਂ ਨੇ ਹੁਣ ਉਹ ਠੱਗਾਂ ਦਾ ਖਿਤਾਬ ਭਾਲ ਲਿਆ। 3500 ਤੋਂ 4500 ਰੁਪਏ ਤੱਕ ਦੀ ਪ੍ਰੋਜੈਕਟ ਰਿਪੋਰਟ ਆ ਬਾਈ, ਉਹੀ ਬੰਦੇ ਟ੍ਰੇਨਿੰਗਾਂ ਦੇ ਕੇ ਉਹ ਚੀਜ਼ ਹੈ, ਠੀਕ ਹੈ। ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਆ ਵੀ ਅਸੀਂ ਕਿੱਤੇ ਨੂੰ ਉੱਚਾ ਚੱਕੀਏ, ਲੋਕਾਂ ਨੂੰ ਸਹੀ ਜਾਣਕਾਰੀ ਮੁਹੱਈਆ ਕਰਾ ਕੇ ਚਲੋ ਆਪਾਂ ਉਹਨਾਂ ਦਾ ਆਰਥਿਕ ਪੱਖ ਉੱਚਾ ਚੱਕਣਾ ਇੱਕ ਸਾਡਾ ਫਰਜ਼ ਬਣਦਾ ਜੇ ਅਸੀਂ ਇਹ ਕਿੱਤਾ ਕਰਦੇ ਹਾਂ, ਹਨਾ। ਇੱਕ ਪਾਸੇ ਜਿਹੜੀ 3500 4500 ਰੁਪਏ ਵਾਲੀ ਪ੍ਰੋਜੈਕਟ ਰਿਪੋਰਟ ਆ, ਲੋਕ 10,000 12-12,000 ਰੁਪਏ ਬਾਈ ਮੰਗੀ ਜਾਂਦੇ ਆ।
ਇੱਕ ਗੱਲ ਇਹ ਵੀ ਆ, ਮਤਲਬ ਵੀ ਬਹੁਤ ਘੱਟ ਗਿਣਤੀ ਦੇ ਵਿੱਚ ਆ ਕਿ ਜਿਹੜੇ ਲੋਕ ਨੇਗੇ ਉਹ ਟ੍ਰੇਨਿੰਗ ਦੀ ਵੀ ਦਿੰਦੇ ਨੇ, ਜਾਂ ਕਹਿ ਲਈਏ ਕਿ ਚਲੋ ਟ੍ਰੇਨਿੰਗ ਤਾਂ ਸਹੀ ਤਰੀਕੇ ਨਾਲ ਦੇਤੀ, ਪਰ ਉਹਨਾਂ ਦੇ ਪਲਾਨ ਕੀਤੇ ਹੋਏ ਜਿਹੜੇ ਸੀਏ ਨੇਗੇ 25-25 ਹਜ਼ਾਰ ਰੁਪਇਆ ਲੈ ਲੈਂਦੇ ਨੇ, 30-30 ਹਜ਼ਾਰ ਰੁਪਇਆ ਲੈ ਲੈਂਦੇ ਨੇ ਕਿ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਅਸੀਂ ਤੁਹਾਡੀ ਫਾਈਲ ਲਾਵਾਂਗੇ, ਤੁਹਾਡੀ ਫਾਈਲ ਪਾਸ ਕਰਾਉਣ ਦੀ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ।
ਕੁਝ ਹੈਗਾ ਕੁਝ ਇਦਾਂ ਦਾ ਇਹਦੇ ਵਿੱਚ? ਕਿਉਂਕਿ ਕਿਹਾ ਤਾਂ ਸੈਂਟਰ ਦੀ ਸਕੀਮ ਜਾਂਦਾ ਇਹ।
ਬਈ ਸੈਂਟਰ ਦੀ ਸਕੀਮ ਦੇਖੋ, ਜੋ ਕੁਛ ਮਾੜਾ ਮੋਟਾ ਕਾਗਜ਼ ਪੱਤਰਾਂ ਦਾ ਫਰਕ ਖਰਚਾ ਉਹ ਤਾਂ ਹੋਣਾ ਹੀ ਆ, ਹਨਾ।
ਹੂੰ
ਕੁਛ ਸਾਡੇ ਲੋਕਾਂ ਦੇ ਹੱਥ ਵੀ ਹੁੰਦਾ।
ਹੂੰ
ਅਸੀਂ ਇੱਕ ਲੋਨ ਦੇ ਨਾਂ ਤੇ ਜਾਂ ਕਿਸੇ ਇਹੋ ਜਿਹੀਆਂ ਸਕੀਮਾਂ ਦੇ ਨਾਂ ਤੇ ਨਾ ਅਸੀਂ ਬਹੁਤ ਛੇਤੀ ਇੰਨੇ ਪ੍ਰਭਾਵ ਚ ਆ ਜਾਂਦੇ ਆ ਵੀ ਸਾਨੂੰ ਜੇ ਪੈਸੇ ਦੇ ਨਾਂ ਤੇ ਫਲਾਨੀ ਚੀਜ਼ ਕੋਈ ਪੈਸਾ ਦੇ ਰਹੀ ਹੈ, ਸਾਡੇ ਲੋਕਾਂ ਦੇ ਦਿਮਾਗ 'ਚ ਏਡੀ ਵੱਡੀ ਗਲਤਫਹਿਮੀ ਹੋਈ, ਪਤਾ ਨਹੀਂ ਸਾਨੂੰ ਫ੍ਰੀ ਪੈਸਾ ਦੇ ਰਹੀ ਹੈ।
ਹੂੰ ਹੂੰ
ਆਖਰਕਾਰ ਨੂੰ ਜਿਹੜਾ ਕੋਈ ਵੀ ਸਕੀਮ ਆਉਂਦੀ ਹੈ ਉਹਦਾ ਕੋਈ ਅਸਲੀ ਜਰੀਆ ਹੁੰਦਾ। ਉਹਨਾਂ ਨੇ ਪੈਸਾ ਇੱਕ ਜੇ ਤੁਸੀਂ ਆਹ ਹੱਥ ਨਾਲ ਲੈਣਾ ਨਾ ਤਾਂ ਇਸੇ ਹੱਥ ਨਾਲ ਤੁਸੀਂ ਵਾਪਸ ਵੀ ਕਰਨਾ ਹੈ।
ਹੂੰ
ਲੈਣ ਨਾਲੋਂ ਸੋਚ ਪਹਿਲਾਂ ਭਰਨ ਦੀ ਰੱਖੋ।
ਹੂੰ
ਇਹ ਨਾ ਹੋਵੇ ਤੁਸੀਂ ਲੈ ਲਿਆ ਉਹ ਕਿਹੜਾ ਸਾਨੂੰ ਫ੍ਰੀ ਮਿਲ ਗਿਆ, ਅਸੀਂ ਦੁਬਾਰੇ ਵਾਪਸ ਬੈਂਕ ਨੂੰ ਦੇਣਾ। ਉਦੋਂ ਬਾਅਦ ਜਿਹੜੀ ਸਾਡੀ ਮੰਨ ਕੇ ਚਲੋ ਸਬਸਿਡੀ ਹੈ, ਫੇਰ ਸਾਡੇ ਅਕਾਊਂਟ 'ਚ ਪਾ ਕੇ ਫੇਰ ਸਾਨੂੰ ਉਹਨਾਂ ਨੇ ਸਬਸਿਡੀ ਦੇਣੀ ਹੈ ਬਾਈ ਜੀ।
ਹੂੰ ਜਦੋਂ ਪੂਰਾ ਲੋਨ ਭਰਿਆ ਗਿਆ।
ਪੂਰਾ ਲੋਨ ਭਰਿਆ ਗਿਆ, ਉਹਨਾਂ ਨੇ ਪਹਿਲਾਂ ਆਪਣਾ ਪੈਸਾ ਪੂਰਾ ਪ੍ਰੋਪਰ ਢੰਗ ਨਾਲ ਵਾਪਸ ਕਰਵਾਉਣਾ, ਫੇਰ ਸਾਡੀ ਸਕੀਮ ਤੇ ਜਿਹੜੀ ਸਬਸਿਡੀ ਹੈ ਸਾਨੂੰ ਸਾਡੇ ਖਾਤੇ 'ਚ ਅਕਾਊਂਟ 'ਚ ਆਊਗੀ, ਠੀਕ ਹੈ ਨਾ।
ਹੂੰ ਹੂੰ
ਹੁਣ ਉਹ ਕਹਿੰਦੇ ਤੁਸੀਂ ਵੀ ਉਹ ਲੋਕ ਆ, ਜਿਵੇਂ ਅਸੀਂ ਲੋਕ ਹੀ ਇਹਨਾਂ ਗਲਤ ਭਰਮ ਚ ਉਹਨਾਂ ਨੂੰ ਪਾ ਲੈਂਦੇ ਆ। ਬਾਈ ਦੱਸੋ ਕਿੰਨੇ ਪਰਸੈਂਟ ਲਵੋਗੇ, ਕਰ ਦਿਓ। ਹੁਣ ਕਿਸੇ ਨੂੰ ਇਹਦਾ ਪਤਾ ਨਹੀਂ ਹੁੰਦਾ ਵੀ ਯਾਰ ਜੇ ਉਹ ਬੰਦੇ ਨੂੰ ਜਵਾਬ ਦੇਤਾ, ਉਹਨੇ ਜਾ ਕੇ ਕਹਿਣਾ ਯਾਰ ਇਹ ਤਾਂ ਬਿਨਾਂ ਰਿਸ਼ਵਤ ਤੋਂ ਕਰਦੇ ਨਹੀਂ, ਇਹਦਾ ਚਾਹ ਪਾਣੀ ਦਾ ਖਰਚਾ ਭਾਲਦੇ ਆ।
ਹੂੰ ਹੂੰ
ਉਹ ਬੰਦਾ ਇਹ ਤਾਂ ਦੇਖਦਾ ਨਹੀਂ ਹੁੰਦਾ ਵੀ ਮੇਰੀ HDFC ਦੀ ਜਾਂ ਮੇਰੀ ਪੰਜਾਬ ਨੈਸ਼ਨਲ ਦੀਆਂ 5-7 ਕਿਸ਼ਤਾਂ ਟੁੱਟ ਕੇ ਜਾਂ ਮੈਂ ਮੰਨ ਕੇ ਚਲੋ ਲਿਮਟ ਨਹੀਂ ਭਰੀ, ਮੇਰੇ ਸਿਬਲ ਸਕੋਰ ਤਾਂ ਜ਼ੀਰੋ ਕਰਿਆ ਪਿਆ।
ਹੂੰ ਬਿਲਕੁਲ।
ਉਹ ਬੰਦੇ ਚੰਗੇ ਬੰਦਿਆਂ ਦਾ ਵੀ ਪਲੜਾ ਮਾਰ ਦਿੰਦੇ ਆ ਬਾਈ, ਦੂਜਿਆਂ ਦਾ ਬਾਈ ਜੀ ਕਿਉਂ ਨਹੀਂ।
ਮੰਨ ਲਓ ਦੂਜਿਆਂ ਤੇ ਅਸਰ ਪੈਂਦਾ ਇਸ ਚੀਜ਼ ਦਾ।
ਹੁਣ ਇੱਕ ਬੰਦੇ ਦਾ ਕੰਮ ਕੋਈ ਹੋ ਨਹੀਂ ਰਿਹਾ, ਫਰਜ਼ ਕਰ ਲਓ ਮੇਰਾ ਸਿਬਲ ਸਕੋਰ ਖਰਾਬ ਆ, ਮੈਂ ਇਹਨਾਂ ਨੂੰ ਜਾ ਕੇ ਕਹਿਣਾ ਵੀ 40-50 ਹਜ਼ਾਰ ਲਓ ਤੁਸੀਂ ਮੇਰਾ ਲੋਨ ਕਰ ਦਿਓ, ਠੀਕ ਹੈ ਨਾ।
ਹੂੰ
ਹੁਣ ਇਹਨੂੰ 40-50 ਹਜ਼ਾਰ ਦੀ ਆਦਤ ਹਰ ਇੱਕ ਤੋਂ ਪੈਣੀ ਹੈ। ਤੇਰਾ ਤੁਹਾਡਾ ਚਾਹੇ ਸਿਬਲ ਸਕੋਰ ਇੱਕ ਨੰਬਰ ਆ, ਇਹਨੇ ਦੇਖਣਾ ਵੀ ਯਾਰ ਉਹ ਦੇ ਗਿਆ ਵੀ ਇਹਨੂੰ ਵੀ ਕਹੇ, ਉਹ ਅਸੀਂ ਉਹ ਖਰਾਬ ਕਰ ਰਹੇ ਹਾਂ ਨਾ, ਫਿਰ ਆਪਣੀ ਗਲਤੀਆਂ ਨੇ ਬਾਈ ਇਹ।
ਹੂੰ ਗਲਤੀ ਆਪਦੀ ਆ। ਹੂੰ
ਪਹਿਲਾਂ ਤਾਂ ਕਿਸੇ ਵੀ ਸਕੀਮ ਬਾਰੇ ਪੂਰਾ ਜਾਗਰੂਕ ਰਹੋ, ਕੀ ਸਾਨੂੰ ਉਹਦੇ ਵਿੱਚੋਂ ਬੈਨੀਫਿਟ ਆਉਣਾ ਕੀ ਨਹੀਂ। ਉਹਨਾਂ ਨੇ ਇੱਕ ਤੁਹਾਡੇ ਲਈ ਪੈਸਾ ਮੁਹੱਈਆ ਕਰਾਤਾ ਵੀ ਤੁਹਾਡੇ ਕੋਲੇ ਪੈਸਾ ਨਹੀਂ ਹੈਗਾ, ਸਹੀ ਢੰਗ ਨਾਲ ਤੁਸੀਂ ਆਪਣੇ ਕਿੱਤੇ 'ਚ ਵਰਤ ਕੇ ਉਹਨਾਂ ਨੂੰ ਪੈਸਾ ਵਾਪਸ ਕਰਕੇ ਤੁਸੀਂ ਸਬਸਿਡੀ ਵੀ ਲੈ ਲਓ ਔਰ ਤੁਸੀਂ ਆਪਣੇ ਕਿੱਤੇ ਨੂੰ ਇੱਕ ਮਕਾਮ ਤੇ ਲੈ ਸਕੋ, ਤੁਸੀਂ ਆਪਣੀ ਸੌਖੀ ਰੋਟੀ ਖਾ ਸਕੋ।
ਹੂੰ ਹੂੰ
ਪਰ ਸਾਡੇ ਵਾਲਿਆਂ ਨੇ ਸਕੀਮ ਲੈ ਕੇ ਤਾਂ ਵਰਤਣੀ ਜਾਂ ਕੋਠੀ 'ਚ ਹੈ, ਸਕੀਮ ਲੈ ਕੇ ਵਰਤਣੀ ਕਾਰ 'ਚ ਹੈ, ਬਦਨਾਮ ਕੀਤਾ ਹੈ।
ਬਦਨਾਮ ਕੀਤਾ।
ਦੱਸੋ ਉਹਨੂੰ ਕੀ ਕਰੋਗੇ ਤੁਸੀਂ? ਰੌਲਾ ਇੱਥੇ ਨਿਬੜਦਾ ਬਾਈ। ਟ੍ਰੇਨਿੰਗਾਂ ਦੇ ਵਿੱਚ ਜਿੰਨੇ 90% ਬੰਦੇ ਆਉਂਦੇ ਆ ਬਾਈ, ਹਰੇਕ ਨੂੰ ਲੋਨ ਦਾ ਸਿਸਟਮ ਹੁੰਦਾ। ਚਲੋ ਮੈਂ ਸਾਰਿਆਂ ਨੂੰ ਇਹ ਮਾੜੇ ਨਹੀਂ ਕਹੂੰਗਾ ਵੀ ਸਾਰੇ ਖਾਣ ਵਾਲੇ ਆਉਣਗੇ, ਨਹੀਂ, ਚਲੋ ਠੀਕ ਹੈ, ਆਪਣੀ ਐਮਰਜੈਂਸੀ ਕੋਈ ਆਪਣੇ ਤੇ ਪਈ ਹੋਈ ਹੈ, ਪੈਸਾ ਨਹੀਂ ਕਿਸੇ ਪਾਸਿਓਂ ਬਣਦਾ, ਆਪਣੀ ਧੀ ਦੀ ਮੈਰਿਜ ਹੈ ਯਾਰ ਕਰ ਲਓ, ਅੱਕ ਚੱਬ ਲਓ, ਕੋਈ ਦਿੱਕਤ ਨਹੀਂ ਪੈਂਦਾ, ਕਿਉਂ ਆਪਾਂ ਧੀ ਭੈਣ ਵੀ ਬਾਹਰੋਂ ਉਠਾਉਣੀ ਹੈ।
ਬਿਲਕੁਲ।
ਉਹ ਉਹਨਾਂ ਚੀਜ਼ਾਂ 'ਚ ਬਣਿਆ। ਕੋਈ ਮਰੀਜ਼ ਪਿਆ, ਠੀਕ ਆ, ਸਾਡੀ ਜ਼ਮੀਨ ਨਹੀਂ ਵਿਕਦੀ ਜਾਂ ਸਾਡੇ ਕੋਲ ਪ੍ਰਾਪਰਟੀ ਦਾ ਕੋਈ ਸਾਧਨ ਨਹੀਂ, ਕੋਈ ਢੰਗ ਬਣਦਾ, ਸਾਲ ਬਾਅਦ ਸਾਡੇ ਹੱਥ ਪੈਸਾ ਲੱਗਣਾ ਹੈ, ਜਾਂ ਫਰਜ਼ ਕਰ ਲਓ ਸਾਡੀ ਕੋਈ 10 ਲੱਖ ਦੀ 8 ਲੱਖ ਦੀ FD ਪਈ ਹੈ, ਉਹਨੂੰ ਜੇ ਅਸੀਂ ਹੁਣ ਤੜਾਵਾਂਗੇ ਸਾਡੀ ਲਾਸ 'ਚ ਜਾਂਦੀ ਹੈ। ਉਹੇ ਟਾਈਮ ਤੇ ਸਾਨੂੰ ਅੱਕ ਚੱਬਣਾ ਚਾਹੀਦਾ ਵੀ 20-50 ਹਜ਼ਾਰ ਸਾਡਾ ਖਰਾਬ ਹੋ ਜੂ ਸਾਲ ਦਾ, ਅਸੀਂ ਮੰਨ ਲਾਂਗੇ, ਠੀਕ ਹੈ ਨਾ। ਤੇ ਉਹ ਚੀਜ਼ਾਂ ਲੋਕਾਂ ਨੂੰ ਬਾਈ ਜੀ ਨਾ ਤਕਰੀਬਨ ਮੈਂ ਤਾਂ ਇਹ ਦੇਖਦਾ ਵੀ 70% ਕਰਨੀ ਹੀ ਨਹੀਂ ਆਉਂਦੀਆਂ। ਬਾਕੀ ਆਪਾਂ ਇਹ ਸਾਰੀਆਂ ਪੂਰੀ ਸਹੀ ਢੰਗ ਨਾਲ ਵੀ ਕਿਵੇਂ ਕਿਵੇਂ ਹੋ ਰਹੀਆਂ ਨੇ, ਕੀ ਕੀ ਸਕੀਮਾਂ ਦਾ ਮਤਲਬ ਹੈ, ਇਹਦੀ ਫੁੱਲ ਫਾਰਮ ਚ ਦੱਸਾਂਗੇ ਵੀ ਕੀ ਹੈ ਇਹ, ਹੈਗਾ ਕੀ ਹੈ ਇਹ।
ਮੈਡੀਕਲ ਬਾਰੇ ਕੋਈ ਜਾਣਕਾਰੀ ਦੇਣ ਦੇ ਲਈ ਕਿਹੜੇ ਡਾਕਟਰ ਆਉਂਦੇ ਨੇਗੇ?
ਬਾਈ ਜੀ ਡਾਕਟਰ ਆਪਾਂ ਇਹੋ ਜਿਹੇ ਪੇਸ਼ ਕਰਾਂਗੇ ਵੀ ਸੁਣਨ ਵਾਲੇ ਬੰਦੇ ਵੀ ਰਹਿ ਜਾਣਗੇ, ਇਕੱਲਾ ਐ ਨਹੀਂ ਹੈਗਾ ਵੀ ਸਾਹਮਣੇ ਆਪਾਂ ਆਹ ਚੀਜ਼ਾਂ ਕਰਕੇ ਦਿਖਾਤੀਆਂ ਵੀ ਆਏ ਆ। ਜੇ ਬੰਦੇ ਦੇ ਪੱਲੇ ਨਾ ਕੁਛ ਪਿਆ ਤਾਂ ਫਿਰ ਸਵਾਦ ਨਹੀਂ ਟ੍ਰੇਨਿੰਗ ਲਾਉਣ ਦਾ, ਠੀਕ ਹੈ ਨਾ।
ਬਿਲਕੁਲ।
ਡਾਕਟਰ ਪਹਿਲਾਂ ਵੀ ਸਾਡੇ ਨਾਲ ਤਕਰੀਬਨ ਅੱਜ ਤੋਂ 5 ਸਾਲ ਪਹਿਲਾਂ ਟ੍ਰੇਨਿੰਗਾਂ 'ਚ ਚੱਲੇ ਹੋਏ ਨੇ, ਬਾਕੀ ਬੰਦਿਆਂ ਨੇ ਮੂੰਹੋਂ ਬੁਲਾ ਦਾਂਗੇ ਵੀ ਬਾਕੀ ਟ੍ਰੇਨਿੰਗ ਲੈ ਕੇ ਤਸੱਲੀ ਆਈ ਹੈ ਕਿ ਨਾ ਆਈ ਹੈ।
ਹੂੰ ਹੂੰ
ਆਪਾਂ ਕੋਈ ਇਹ ਨਹੀਂ ਵੀ ਇੱਕ ਦਿਨ ਦਾ ਮਿਰਚ ਮਸਾਲਾ ਜਿਹਾ ਲਾ ਕੇ ਮੁੜ ਕੇ ਹੱਥ ਝਾੜ ਕੇ ਤੁਰ ਜਾਣਾ, ਉਹ ਨਹੀਂ, ਪਰ ਤਸੱਲੀਆਂ ਕਰਾ ਕੇ ਤੋਰਾਂਗੇ ਬਾਈ ਪੂਰੇ ਕੌਨਫੀਡੈਂਸ ਨਾਲ। ਜਿਹੜੇ ਬੰਦੇ ਐ ਸਿਰੇ ਦੇ ਮਾਹਰ ਆ, ਸਿਰੇ ਦੇ ਮਾਹਰ ਫਾਰਮਰ ਆਉਣਗੇ।
ਹੂੰ
ਦੇਸੀ ਨੁਕਤੇ ਕੀ ਹੈ, ਠੀਕ ਹੈ ਨਾ, ਜਿਹੜਾ ਮੈਡੀਕਲ ਟਰੀਟਮੈਂਟ ਦਾ ਸਿਸਟਮ ਕੀ ਹੈਗਾ, ਪ੍ਰੈਕਟੀਕਲ ਥਿਉਰੀਆਂ ਕੀ ਨੇ, ਜਾਨਵਰ ਨੂੰ ਤੁਸੀਂ ਆਪਣੇ ਫਾਰਮ ਤੇ ਖੱਸੀ ਕਿਵੇਂ ਕਰਨਾ ਹੈ, ਠੀਕ ਹੈ ਨਾ, ਜਿਹੜੀਆਂ ਇਹਦੇ ਨਾਲ ਰਿਲੇਟਡ ਚੀਜ਼ਾਂ ਨੇ ਬੱਕਰੀ ਫਾਰਮ ਦੇ ਨਾਲ, ਇੱਕ ਇੱਕ ਪੈਸੇ ਤੱਕ ਦੀ ਜਾਣਕਾਰੀ ਦੇਵਾਂਗੇ ਬਾਈ।
ਹੂੰ ਹੂੰ। ਕਿਹਾ ਤਾਂ ਇਹ ਵੀ ਜਾਂਦਾ ਹੁੰਦਾ ਹੈਗਾ, 2 ਦਿਨ ਦੀ ਟ੍ਰੇਨਿੰਗ ਦੇ ਵਿੱਚ ਕਈ ਵਾਰ ਕੋਈ ਗੱਲਬਾਤ ਹੁੰਦੀ ਹੈ ਜਦੋਂ ਕਿਸੇ ਨਾਲ ਵੀ ਹੁੰਦੀ ਆ, ਅਗਲਾ ਕਹਿੰਦਾ 2 ਦਿਨਾਂ ਦੀ ਟ੍ਰੇਨਿੰਗ ਆ, ਤੇ 2 ਦਿਨਾਂ ਦੀ ਟ੍ਰੇਨਿੰਗ ਦੇ ਵਿੱਚ ਕਿ ਵੀ A to Z, ਬੱਕਰੀ ਦਾ ਸਿਰ ਤੋਂ ਪੈਰਾਂ ਤੱਕ, ਮੈਡੀਕਲ ਤੋਂ ਦੇਸੀ ਤੱਕ, ਹਰ ਇੱਕ ਚੀਜ਼ ਸਮਝਾ ਦਿੱਤੀ ਜਾਂਦੀ ਆ।
ਹਾਂਜੀ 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 ਹਾਂਜੀ।
ਪਰ ਦੂਜਾ ਸੁਣਨ ਨੂੰ ਇੱਕ ਹੈਰਾਨੀ ਜਿਹੀ ਵੀ ਹੁੰਦੀ ਹੈ ਕਿ 2 ਦਿਨਾਂ ਦੇ ਵਿੱਚ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਦੇ ਦਿੰਦੇ ਨੇ ਉਹ।
ਬਾਈ ਗਿੱਦੜ ਸਿੰਗੀ ਜਿਨ੍ਹਾਂ ਨੇ ਦੇਣੀ ਆ ਉਹਨਾਂ ਕੋਲੇ ਬਹੁਤ ਕੁਛ ਆ, ਉਹ ਤਾਂ ਘੰਟਿਆਂ 'ਚ ਹੀ ਬੰਦੇ ਨੂੰ ਪੂਰੇ ਢੰਗ ਨਾਲ ਤਿਆਰ ਕਰ ਦਿੰਦੇ ਆ।
ਹੂੰ
ਤੁਸੀਂ 2 ਦਿਨਾਂ ਵਾਲੀ ਗੱਲ ਛੱਡੋ, ਮੈਨੂੰ ਮੇਰੇ ਨਾਲ ਬੰਦੇ ਨੂੰ 2-2.5 ਘੰਟੇ ਲੈਕਚਰ 'ਚ ਬਿਠਾ ਦਿਓ, ਜੇ ਉਹੀ ਬੰਦਾ ਤੁਹਾਨੂੰ ਮੁੜ ਕੇ ਨਸਲ ਨਾ ਦੱਸਣ ਲੱਗ ਗਿਆ ਤਾਂ ਮੈਨੂੰ ਭੁੱਲਰ ਨਾ ਗਿਓ, ਠੀਕ ਹੈ ਨਾ।
ਹੂੰ ਹੂੰ
ਜੇ ਮੇਰੇ ਪੱਲੇ ਕੁਛ ਹੋਣਾ ਤਾਂ ਮੈਂ ਢੰਗ ਨਾਲ ਦੂਜੇ ਨੂੰ ਦੱਸੂਗਾ।
ਹੂੰ।
ਜਦੋਂ ਮੇਰੇ ਪੱਲੇ ਉਹੀ ਨੀਰਾ ਹੈ, ਉਹੀ ਖੁਰਲੀ ਹੈ, ਉਹੀ ਬੱਕਰਾ, ਉਹੀ ਮੇਮਣਾ ਹੈ, ਫਿਰ ਮੈਂ ਮੰਨ ਕੇ ਚੱਲ ਸੂਜੀ ਦਾ ਕੜਾਹੀ ਬਣਾਉਣਾ ਹੈ, ਠੀਕ ਹੈ ਨਾ।
ਬਿਲਕੁਲ।
ਜਦੋਂ ਤੁਹਾਡੇ ਪੱਲੇ ਆ ਨਾ ਕੁਛ ਦੱਸਣ ਨੂੰ, ਫਿਰ ਤੁਹਾਡੀ ਕੱਲੀ ਕੱਲੀ ਗੱਲ ਅਗਲੇ ਦੇ ਸਿਰ 'ਚ ਬੋਲੂ।
ਹੂੰ
ਇਹ ਚੀਜ਼ ਹੈ 2 ਦਿਨਾਂ ਦੀ। ਹਾਂ, ਇਹ ਗੱਲ ਇੱਕ ਜ਼ਰੂਰ ਬਾਈ ਤੁਹਾਡੀ ਗੱਲ ਬਹੁਤ ਵਧੀਆ ਹੈ। ਮੈਡੀਕਲ ਟਰੀਟਮੈਂਟ ਉਦੋਂ ਬੰਦੇ ਦੇ ਗਿਆਨ 'ਚ ਪਊਗਾ ਜੇ ਸਾਰੀਆਂ ਬੰਦੇ ਦੀ ਸੁਣਨ ਦੀ ਕਪੈਸਿਟੀ ਕਿੰਨੀ ਘੱਟ ਆ।
ਹੂੰ
ਤੁਸੀਂ 2 ਦਿਨਾਂ ਦੇ 24 ਤੋਂ 24 48 ਘੰਟੇ ਬਣਦੇ ਆ, 48 ਚੋਂ ਤੁਸੀਂ 6 ਘੰਟੇ ਉਹ ਕੱਢ ਦਿਓ ਜਿਹੜਾ ਉਹਨਾਂ ਦਾ ਖਾਣ ਪੀਣ ਤੇ ਰੈਸਟ ਦਾ ਬਣ ਗਿਆ ਵਿੱਚ, ਠੀਕ ਹੈ ਨਾ?
ਹੂੰ
24 ਘੰਟੇ ਹੀ ਉਹਨਾਂ ਦੇ ਤਿਆਰ ਹੋਣ ਤੇ ਸੌਣ ਦੇ ਹੋ ਗਏ।
ਹੂੰ
24 ਤੇ 30 ਘੰਟੇ ਹੋ ਗਏ, 48 ਚੋਂ 18 ਘੰਟੇ ਬਚ ਗਏ ਬਾਈ।
ਹੂੰ
18 ਘੰਟਿਆਂ ਦੇ ਵਿੱਚੋਂ ਵੀ ਜਿਹੜਾ ਡਿਪਾਰਟਮੈਂਟ ਆਪਣਾ ਚੇਂਜ ਹੁੰਦਾ ਹੁੰਦਾ, ਉਹ ਵੀ 2-3 ਘੰਟੇ ਮਾਰ ਲੈਂਦਾ।
ਹੂੰ
ਠੀਕ ਹੈ ਨਾ? ਰਿਲੈਕਸ ਹੋਣ ਲਈ ਵੀ ਤੁਸੀਂ ਕੁੱਲ ਮਿਲਾ ਕੇ ਗੱਲ ਕਰੋ ਵੀ 12 ਤੋਂ 14 ਘੰਟਿਆਂ ਦਾ ਲੈਕਚਰ ਹੁੰਦਾ, ਜਿਹਦੇ ਪਿੱਛੋਂ ਬੰਦੇ ਦੇ ਪੱਲੇ ਘੱਟੋ ਘੱਟ 28 ਦਾ 25 ਮਿੰਟਾਂ ਤੋਂ ਲੈ ਕੇ 35 ਮਿੰਟਾਂ ਤੋਂ ਵੱਧ ਕਿਸੇ ਬੰਦੇ ਦੇ ਦਿਮਾਗ 'ਚ ਲੈਕਚਰ ਐਡ ਨਹੀਂ ਰਹਿੰਦਾ, ਜਿੱਡਾ ਮਰਜ਼ੀ ਕੋਈ ਹੁਸ਼ਿਆਰ ਬੰਦਾ ਜੀ।
ਹੂੰ ਬਿਲਕੁਲ।
ਮੈਡੀਕਲ ਥਿਉਰੀ ਜਾਂ ਤਾਂ ਜਿਹੜੇ ਬੱਕਰੀਆਂ ਕਰ ਰਹੇ ਆ, ਰੱਖ ਰਹੇ ਆ, ਜਿਨ੍ਹਾਂ ਦੇ ਫਾਰਮ ਤੇ ਡਿਸੀਜ਼ ਕੋਈ ਆਈ ਹੋਈ ਹੈ, ਜਦੋਂ ਦੱਸਣ ਵਾਲੇ ਦੀ ਚੀਜ਼ ਉਹਦੇ ਦਿਮਾਗ 'ਚ ਖੜਕੀ ਵੀ ਮੇਰੇ ਫਾਰਮ ਤੇ ਆ ਬਿਮਾਰੀ ਕਰਕੇ ਆ ਜਾਨਵਰ ਦਾ ਨੁਕਸਾਨ ਹੋਇਆ, ਉਹ ਬੰਦਾ ਉਹ ਚੀਜ਼ ਨੂੰ ਕੈਚ ਕਰੂਗਾ।
ਹੂੰ ਹੂੰ
ਜਾਂ ਫਾਰਮ ਖੋਲਣ ਤੋਂ ਪਿੱਛੋਂ ਬਾਈ ਜਦੋਂ ਉਹਦੇ ਦਿਮਾਗ 'ਚ ਗੱਲ ਗਈ ਵੀ ਯਾਰ ਮੇਰਾ ਜਾਨਵਰ ਬਾਈ, ਉਹਨੇ ਡਾਕਟਰ ਨੂੰ ਦੱਸਿਆ ਵੀ ਟੈਂਪਰੇਚਰ ਇੰਨਾ, ਆਹ ਬਿਮਾਰੀ ਲੱਗਦੀ ਆ ਬਾਈ, ਆਹ ਲੱਛਣ ਦਿਖਾ ਰਿਹਾ, ਡਾਕਟਰ ਨੇ ਉਹਨੂੰ ਮੈਡੀਸਨ ਦੱਸਤੀ, ਤਾਂ ਉਹ ਬੰਦੇ ਦਾ ਜਾਨਵਰ ਠੀਕ ਹੋ ਗਿਆ, ਉਹਨੇ ਚੱਕ ਕੇ ਨਾਲ ਦੀ ਨਾਲ ਕਾਪੀ ਤੇ ਲਿਖ ਲਿਆ, ਉਹ ਬੰਦੇ ਦੇ ਸਾਹਮਣੇ ਪ੍ਰੈਕਟੀਕਲ ਹੋ ਗਿਆ।
ਹੂੰ ਹੂੰ
ਮੈਡੀਸਨ ਦਾ ਪ੍ਰੈਕਟੀਕਲ ਤਾਂ ਬਾਈ ਥਿਉਰੀ ਬਣੂ ਆਹ ਢੰਗ ਨਾਲ, ਠੀਕ ਹੈ ਨਾ?
ਹੂੰ
ਉਦੋਂ ਪਹਿਲਾਂ ਸਭ ਤੋਂ ਵੱਡੀ ਜਿਹੜੀ ਅਸੀਂ ਚੀਜ਼ ਸਮਝਾਉਣੀ ਹੈ, ਅਸੀਂ ਇਕੱਲੀ ਬੱਕਰੀ ਦੇ ਸਿੰਗ ਫੜ ਕੇ ਮੂਹਰੇ ਨਹੀਂ ਕਰਨੇ। ਅਸੀਂ ਤਾਂ ਮਹੀਨਿਆਂ 'ਚ ਦੱਸਾਂਗੇ ਵੀ ਬਾਈ ਈਦ ਵੇਲੇ ਬੱਕਰੇ ਦਾ ਮੀਟ ਕਿੱਥੋਂ ਕੀ ਰੇਟ ਜਾਂਦਾ, ਕਿਹੜੀ ਮਾਰਕੀਟ ਦੇਖਣੀ ਹੈ ਤੁਸੀਂ,
ਹੂੰ ਅਲੀ ਮਾਰਕੀਟਿੰਗ ਦਾ ਵੀ ਪੂਰਾ।
ਮਾਰਕੀਟਿੰਗ ਦਾ ਦੱਸਣਾ ਬਾਈ ਅਸੀਂ। ਬੱਕਰੀਆਂ ਪੈਸਾ ਬਾਈ ਤੁਹਾਡੇ ਕੋਲੇ, ਤੁਸੀਂ ਲਾ ਲਓਗੇ, ਫਾਰਮ 'ਚ ਲਿਆ ਕੇ ਬਾੜ ਲਓਗੇ, ਕੋਈ ਦਿੱਕਤ ਨਹੀਂ।
ਹੂੰ
ਤੁਸੀਂ ਇੱਕ ਵਾਰੀ ਪੈਸੇ ਦਾ ਐਡਜਸਟਮੈਂਟ ਕਰ ਸਕਦੇ ਹੋ, 5 ਲੱਖ ਹੈ ਕਿ 6 ਲੱਖ ਹੈ, 1.5 ਲੱਖ ਹੈ ਕਿ 2.5 ਲੱਖ ਹੈ, 1,50,000 ਤੁਸੀਂ ਐਡਜਸਟ ਕਰ ਲਓਗੇ, ਕੋਈ ਦਿੱਕਤ ਨਹੀਂ ਬਾਈ।
ਹੂੰ
ਨੈਵਰ ਮਾਈਂਡ, ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਜਿਹੜੇ ਬੰਦੇ ਨੇ ਕਿੱਤਾ ਤੋਰਨਾ, ਲੱਖ ਲੱਖ ਰੁਪਏ ਤਾਂ ਲੋਕ ਜੇਬ 'ਚ ਮੋਬਾਈਲ ਪਾਈ ਫਿਰਦੇ ਆ।
ਹੂੰ
ਤੁਸੀਂ ਇੱਕ ਵਾਰ ਦਾ ਐਡਜਸਟ ਕਰ ਲਓਗੇ, ਪਰ ਵਾਰ-ਵਾਰ ਨਹੀਂ ਬਾਈ ਹੁੰਦਾ। ਇੱਕ ਵਾਰ ਚੀਜ਼ ਮਾੜੀ ਆ ਗਈ, ਉਹਨੂੰ ਵੇਚ ਕੇ ਦੁਬਾਰੇ ਚੰਗੀ ਚੀਜ਼ ਲਿਆਉਣ ਲਈ ਫੇਰ ਵਿੱਚ ਪੈਸੇ, ਪਹਿਲਾਂ ਤੁਹਾਨੂੰ ਵੇਚਣ 'ਚ ਘਾਟਾ ਖਾਦਾ, ਫਿਰ ਦੁਬਾਰੇ ਲਿਆਉਣ 'ਚ ਪੈਸੇ ਪਾਉਣੇ ਪੈਣੇ ਆ।
ਹੂੰ ਬਿਲਕੁਲ।
ਇੱਥੇ ਮਾਰ ਖਾਂਦੇ ਆ ਬਾਈ ਜਿਹੜੀ ਸਟਾਰਟਿੰਗ ਆ। ਹੁਣ ਬੱਕਰਾ ਇੱਕ ਹੁਣ 15-15 ਹਜ਼ਾਰ ਦੇ ਅੱਜ ਮਾਰਕੀਟ 'ਚ ਕੀ ਚੱਲਦਾ।
ਹੂੰ
ਕੱਲ ਇੱਕ ਸੱਜਣ ਦਾ ਫੋਨ ਆਇਆ, 2 ਦਿਨਾਂ ਦਾ ਬੱਚਾ ਬੰਦੇ ਨੇ 30,000 ਰੁਪਏ ਦਾ ਦਿੱਤਾ, 2 ਦਿਨਾਂ ਦਾ ਦੁੱਧ ਚੁੰਗਦਾ।
ਹੂੰ
ਹੁਣ ਪਹਿਲਾਂ ਤਾਂ ਲੈਣ ਵਾਲੇ ਮਹਾ ਬੇਕੂਫਾ ਬਾਈ, ਆਪਾਂ ਦੇਣ ਵਾਲੇ ਨੂੰ ਨਹੀਂ ਇੱਥੇ ਕਹਿੰਦੇ। ਕਿਉਂ ਆ?
ਨਾ ਉਹਨਾਂ ਦਾ ਵੇਚਣਾ।
ਉਹਨੂੰ ਤਾਂ ਵੇਚਣਾ ਯਾਰ, ਉਹ ਤਾਂ ਆਪਣੀ ਵੇਚੂਗਾ, ਉਹ ਤਾਂ ਜਿਹੜਾ ਕੁਛ ਮਰਜ਼ੀ ਮੰਗ ਲੇ, ਪਰ ਕਿਤੇ ਨਾ ਕਿਤੇ ਉਹਦਾ ਵੀ ਫਰਜ਼ ਬਣਦਾ।
ਹੂੰ
ਇੱਕ ਬੱਚਾ ਇੱਕ ਸਾਹਾਂ ਦੀ ਚੀਜ਼ ਹੈ ਕਿ ਉਹ 30,000 ਰੁਪਈਆ ਬੰਦਾ ਲਾ ਗਿਆ, ਕਿ ਉਹ ਬੱਚਾ ਬਰੀਡਰ, ਹਰ ਇੱਕ ਬੱਕਰੀ ਦਾ ਹਰ ਇੱਕ ਪੁੱਤ ਬਰੀਡਰ ਨਹੀਂ ਬਣਦਾ ਹੁੰਦਾ।
ਹੂੰ
ਸਭ ਤੋਂ ਵੱਡੀ ਗੱਲ ਹੈ ਇਹ, ਲੋਕਾਂ ਦੇ ਮਨ 'ਚ ਭੁਲੇਖੇ ਆ ਵੀ ਹਰੇਕ ਬੱਕਰੀ ਬਰੀਡਰ ਪੈਦਾ ਕਰ ਦੂ।
ਹੂੰ ਹੂੰ
ਬਰੀਡ ਤਿਆਰ ਕਿਵੇਂ ਹੋਣੀ ਆ? ਬਰੀਡ ਸੌਖੀ ਤਿਆਰ ਨਹੀਂ ਹੁੰਦੀ। ਪਹਿਲਾਂ ਤਾਂ ਇੱਕ ਇੱਕ ਦੋ ਦੋ ਸੂਏ ਲਾ ਕੇ ਦੇਖਣੇ ਪੈਂਦੇ ਆ ਵੀ ਆਹ ਬੱਕਰੀ ਕਿਹੜੇ, ਸਾਡੇ ਕੋਲ 18 ਬੱਕਰੀਆਂ, ਇੱਕ ਬਰੀਡਰ ਹੈ, ਉਹ ਇੱਕ ਬਰੀਡਰ ਦੇ ਨਾਲ ਇੱਕ ਬੱਕਰੀ ਚੰਗੇ ਬੱਚੇ ਪੈਦਾ ਕਰੂਗੀ, ਉਹਨਾਂ ਦਾ ਤਾਲਮੇਲ ਬੈਠੂਗਾ।
ਹੂੰ ਹੂੰ
ਦੂਜੀਆਂ ਬੱਕਰੀਆਂ ਵੀ ਚੰਗੀਆਂ ਹੋਣਗੀਆਂ, ਬੱਕਰਾ ਵੀ ਤੁਹਾਡੇ ਕੋਲੇ ਚੰਗਾ, ਉਹ ਨਹੀਂ ਚੰਗੇ ਬੱਚੇ ਪੈਦਾ ਕਰਦੇ।
ਹੂੰ
ਉਹਨਾਂ 'ਚ ਕੁਆਲਿਟੀ ਮਾੜੀ ਮੋਟੀ ਡਾਊਨ, ਘੱਟ ਵੱਧ, ਆਰਡਰ ਛੋਟਾ ਵੱਡਾ, ਨਾਨੀਆਂ ਕਢਾਨੀਆਂ, ਦਾਦੀਆਂ ਪੜਦਾਦੀਆਂ ਤੇ ਬੱਚੇ ਜਾਣਗੇ।
ਹੂੰ
ਬਰੀਡਿੰਗ ਬਾਰੇ ਇਕੱਲਾ ਨਾਂ ਲੈਤਾ ਵੀ ਹਾਂ ਬਰੀਡਿੰਗ ਤੇ ਕੰਮ ਕਰੋ, ਬਰੀਡਿੰਗ ਦੇ ਬਾਰੇ ਸਮਝਾਓ ਤਾਂ ਸਹੀ, ਬਰੀਡਿੰਗ ਹੈ ਕੀ ਹੈ?
5 ਤੋਂ 7 ਸਾਲ ਲੱਗਦੇ ਆ ਬਾਈ ਜੀ ਬਰੀਡ 'ਚ ਵੜਨ ਨੂੰ।
ਹੂੰ। ਕਿਹਾ ਤਾਂ ਇਹ ਵੀ ਜਾਂਦਾ, ਜਦੋਂ ਇੱਕ ਬੱਚਾ ਜੇ ਆਪਾਂ ਕਹੀਏ ਵੀ ਆਪਾਂ ਪਤਾ ਕਰਨਾ ਕਿ ਉਹ ਬਰੀਡਰ ਕਿਸ ਤਰ੍ਹਾਂ ਦਾ ਹੈਗਾ, ਚੰਗਾ ਜਾਂ ਮਾੜਾ ਹੈਗਾ, ਵੀ 3 ਮਹੀਨਿਆਂ ਤੋਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਉਹਦਾ।
ਹਾਂਜੀ ਹਾਂਜੀ ਹਾਂਜੀ। 3 ਮਹੀਨੇ ਤੋਂ ਪਹਿਲਾਂ ਬਾਈ ਕੀ ਪਤਾ ਲੱਗਦਾ? ਪਹਿਲਾਂ ਤਾਂ ਪੂਰੀ ਉਹਦੀ ਬਾਡੀ ਜਿਹੜੀ ਲੋਕੇਸ਼ਨ ਹੈ ਉਹਦਾ ਨਹੀਂ ਪਤਾ ਲੱਗਦਾ 3 ਮਹੀਨੇ ਤੋਂ ਪਹਿਲਾਂ ਵੀ ਉਹਦੇ ਝਾਲਰ ਖਿਲਾਰਨੀ ਆ, ਲੱਤਾਂ ਪੈਰਾਂ ਦਾ ਕਿਵੇਂ ਨਿਕਲਣਾ, ਹਾਈਟ ਕੀ ਹੈ, ਕੰਨ ਕਿਵੇਂ ਨੇ ਉਹਦੇ।
ਹੂੰ ਹੂੰ
ਜੰਮਦੇ ਬੱਚੇ ਦਾ ਦੱਸਣ 1 ਮਹੀਨੇ ਦਾ ਕੀ ਲੱਗ ਜਾਂਦੇ ਨੇ। ਚਲੋ ਠੀਕ ਹੈ ਬਾਈ ਜੀ, ਜਿਹੜੇ ਜ਼ਿਆਦਾ ਐਕਸਪੈਰੀਮੈਂਟ ਵਾਲੇ, ਜ਼ਿਆਦਾ ਐਕਸਪੀਰੀਅੰਸ ਵਾਲੇ ਲੋਕ ਆ ਉਹ ਦੱਸ ਦਿੰਦੇ ਆ, ਉਹ ਗੈਸ ਲਾ ਲੈਂਦੇ ਆ ਸਾਰੀਆਂ ਚੀਜ਼ਾਂ ਦਾ।
ਹੂੰ
ਪਰ ਮੈਂ ਜਿਹੜੀ ਗੱਲ ਤੇ ਬੋਲਦਾ ਬਾਈ, ਮੇਰੇ ਫਾਰਮ 'ਚ ਆ, ਮੇਰੇ ਫਾਰਮ 'ਚ ਮੈਨੂੰ ਚੰਗਾ ਬੱਚਾ ਲੱਗ ਗਿਆ, ਪਹਿਲਾ ਨੰਬਰ ਤਾਂ ਮੈਂ ਵੇਚਦਾ ਨਹੀਂ।
ਹੂੰ
ਫਿਰ ਦੂਜਾ ਨੰਬਰ ਬਾਈ ਜੀ, ਜਿਹੜਾ ਬੰਦਾ ਜੇ 2 ਦਿਨ ਦਾ ਬੱਚਾ 30,000 ਦਾ ਲੈ ਕੇ ਗਿਆ, ਉਹ ਬਰੀਡਰ ਬਣਾ ਹੀ ਨਹੀਂ ਸਕਦਾ।
ਹੂੰ
ਪਰ ਤਾਂ ਜਿਹੜਾ 2 ਦਿਨਾਂ ਦਾ ਬੱਚਾ ਲੈ ਕੇ ਗਿਆ ਸਭ ਤੋਂ ਹੁਣ ਜਾਣਾ, ਅਣਜਾਣ ਬੰਦਾ ਬਰੀਡਰ ਨੂੰ ਬਣਾ ਨਹੀਂ ਸਕਦਾ।
ਹੂੰ
ਗੱਲਾਂ ਦੋਨੇ ਨੇ। ਬਰੀਡਰ ਬਣਾਉਣ ਲਈ ਬਹੁਤ ਚੰਗਾ ਖਵਾਉਣਾ ਪੈਂਦਾ, ਹਰ ਇੱਕ ਚੀਜ਼ ਦੀ ਟੈਸਟੀਕਲਾਂ ਤੋਂ ਜੇ ਉਹ ਇੱਧਰਲੀਆਂ ਉਰਲੀਆਂ ਪਰਲੀਆਂ, ਕਦੇ ਤਾਂ ਥਾਈ 'ਚ ਪਾਥੀ ਮਾਰੀ, ਕਦੇ ਸਕੂਲ 'ਚ ਪਾਥੀ ਮਾਰੀ, ਕਦੇ ਵਿਹੜੇ 'ਚ ਮਾਰੀ, ਇਹ ਗੱਲਾਂ ਆਮ ਨੇ।
ਹੂੰ।
ਇਹਨਾਂ ਨਾਲ ਬੱਕਰੀ ਕਿੱਤੇ ਦਾ ਕੋਈ ਲੈਣ ਦੇਣ ਨਹੀਂ। ਜਿਹਨੇ ਆਪਦੀਆਂ ਪਰੋਸਣੀਆਂ ਨੇ, ਜਿਹਨੇ ਆਪਦਾ, ਚਲੋ ਮੈਂ ਨਹੀਂ ਕਹਿੰਦਾ ਬਾਈ ਕਿੱਤਾ ਹਰੇਕ ਬੰਦਾ ਪੈਸੇ ਕਮਾਉਣ ਲਈ ਕਰਦਾ, ਪਰ 10,000 15,000 ਤੱਕ ਹੱਦ ਹੈ।
ਬਿਲਕੁਲ।
ਮੈਂ ਬਾਈ ਬਾਗ ਤੋਂ ਬੱਚੇ ਲੈ ਕੇ ਆਇਆ, ਦੋ 15-15,000 ਦੇ ਲੈ ਕੇ ਆਇਆ।
ਹੂੰ। ਕਿੰਨੇ ਕਿੰਨੇ ਟਾਈਮ ਦੇ?
ਬੱਚਿਆਂ ਦੀ ਲਾਈਵ ਲੋਕੇਸ਼ਨ ਦੱਸਦੀ ਆ, 1.5 2-2 ਮਹੀਨਿਆਂ ਦੇ ਬੱਚੇ ਆ ਬਾਈ। 2 ਦਿਨਾਂ ਦਾ ਬੱਚਾ 30,000 ਦਾ। ਇੱਕ ਗੱਲ ਸੋਚੋ ਬਾਈ, ਤੁਸੀਂ ਬੱਚਾ ਲੈ ਲਿਆ, ਬੱਚਾ ਲੈ ਕੇ ਉਹਨੂੰ ਹਲੇ ਖਾਣਾ ਪੀਣਾ ਆਉਂਦਾ ਨਹੀਂ, ਤੁਸੀਂ ਉਹ ਚੀਜ਼ ਲਓ ਜਿਹਨੂੰ ਤੁਸੀਂ ਬੱਠਲ 'ਚ ਪਾ ਕੇ ਰੱਖ ਦੋ ਤੇ ਉਹ ਆਪਣਾ ਢਿੱਡ ਭਰ ਲੇ।
ਹੂੰ ਹੂੰ।
ਜਿਹਨੂੰ ਖਾਣਾ ਪੀਣਾ ਨਹੀਂ ਆਉਂਦਾ ਉਹਨੂੰ ਤੁਸੀਂ ਪਾਲੋਗੇ ਕਿਹੜੇ ਢੰਗ ਨਾਲ?
ਬਿਲਕੁਲ।
ਓਪਰੀ ਬੱਕਰੀ ਦਾ ਉਹਨੇ ਦੁੱਧ ਨਹੀਂ ਪੀਣਾ, ਵੱਧ ਦੁੱਧ ਪਿਆ ਤਾਂ ਤੁਸੀਂ ਉਹ ਮੋਕ ਮਾਰ ਕੇ ਪਾਣੀ ਮੁੱਕ ਕੇ ਮਰ ਜੂ।
ਹੂੰ
ਸੋ ਇਹਨਾਂ ਚੀਜ਼ਾਂ ਦੀ ਲੋੜ ਆ ਲੋਕਾਂ ਨੂੰ। ਪਹਿਲਾ ਨੰਬਰ ਤਾਂ ਨਵਾਂ ਬੰਦਾ ਬੱਚਿਆਂ 'ਚ ਪਵੇ ਨਾ।
ਹੂੰ।
ਬਾਈ ਜੀ 100 ਫਾਰਮ ਜੇ ਫੇਲ ਹੋਇਆ ਨਾ, ਉਹਦੇ ਵਿੱਚੋਂ 28-30 ਫਾਰਮ ਉਹ ਨੇ ਜਿਹੜੇ ਬੱਚਿਆਂ ਦੇ ਫੇਲ ਕਰੇ ਹੋਏ ਨੇ। ਉਹਨਾਂ ਨੇ ਕੀ ਸੋਚਣਾ ਵੀ ਇੱਕ ਬੱਕਰੀ 30 ਤੋਂ 35,000 ਵਾਲੀ ਆਉਂਦੀ ਹੈ, 7-7 8-8 ਹਜ਼ਾਰ ਦੇ ਬੱਚੇ ਲੈ ਲੈ, ਬੱਚਾ ਉਹ 3500 ਦਾ ਵੀ ਨਹੀਂ ਹੁੰਦਾ।
ਕਾਰਨ? ਹੂੰ ਹੂੰ।
ਉਹਨੇ ਤਾਂ ਗਿਣਤੀ, ਉਹਨੇ ਕੀ ਕੀਤਾ, ਗਿਣਤੀ ਵਧਾ ਲਈ ਬਾਈ ਜੀ।
25 ਦਿਨਾਂ ਤੋਂ ਪਹਿਲਾਂ ਤਾਂ। ਹੂੰ
35,000 ਦੇ 7-7 ਨੂੰ 5 ਬੱਚੇ ਲੈ ਲਏ, ਦੋ ਬੱਕਰੀਆਂ ਦੇ ਉਹਨੇ ਮੰਨ ਕੇ ਚਲੋ 10 ਬੱਚੇ ਪੈਦਾ ਕਰ ਲਏ।
ਹੂੰ
ਉਹਦੇ ਦਿਮਾਗ 'ਚ ਚੱਲ ਕੀ ਰਿਹਾ ਵੀ 10 ਬੱਚੇ 1.5 ਸਾਲ 'ਚ ਖਵਾ ਕੇ ਪੂਰੇ ਆਪਣੇ ਕੋਲੇ 10 ਜਾਨਵਰ ਬਣ ਜਾਣਗੇ, ਮੂਹਰੇ 8 ਬੱਕਰੀਆਂ ਨੇ ਆਪਣੇ ਕੋਲੇ ਸੂ ਪੈਣਗੀਆਂ।
ਹੂੰ
ਇਹ ਕੈਲਕੂਲੇਟਰ ਵਾਲੀਆਂ ਉਂਗਲਾਂ ਨਾਲ ਫਾਰਮ ਨਹੀਂ ਚੱਲਦੇ ਬਾਈ, ਇਹ ਤਜਰਬਿਆਂ ਨਾਲ ਚੱਲਦੇ ਆ।
ਹੂੰ। ਕਿਹਾ ਜਾਂਦਾ 25 ਦਿਨਾਂ ਤੋਂ ਪਹਿਲਾਂ ਤਾਂ ਵੀ ਜਿਵੇਂ ਇੱਕ ਬੱਕਰੀ ਦਾ ਬੱਚਾ, ਉਹਨਾਂ ਵੱਧ ਉੱਪਰ ਦੁੱਧ ਵੀ ਨਹੀਂ ਪਿਆ ਸਕਦੇ।
ਬਾਈ ਮੇਨਟੇਨ ਦੇਖੋ ਸਾਰਾ ਕੁਝ ਹੋ ਜਾਂਦਾ ਹੁੰਦਾ, ਆਪਾਂ ਗਾਵਾਂ ਤੇ ਵੀ ਲਾ ਦਿੰਨੇ ਆ, ਉਹ ਥਿਉਰੀਆਂ ਨੇ ਵੀ ਕਿੰਨਾ ਕੁ ਬੱਚਾ ਦੁੱਧ ਝੱਲਦਾ।
ਹੂੰ
ਪਹਿਲੇ ਦਿਨ ਵੱਧ ਪੀ ਲਿਆ, ਮਾੜੀ ਜਿਹੀ ਮੋਕ ਮਾਰਦਾ, ਦੂਜੇ ਦਿਨ ਉਹਨੂੰ ORT ਕਾਫ ਦਿਓ, ਬਾਇਓਟਰਮ ਦਿਓ, ਪਾਵਰ ਜੈਲ ਦਿਓ, ਕੇਰਾ ਮੋਕ ਕੰਟਰੋਲ ਕਰ ਲਈ, ਨਾਲ ਤੁਸੀਂ ਮਲਟੀ ਸਟਾਰ ਦੇਣ ਲੱਗੇ। ਉਹ ਦੁੱਧ ਜਿਹੜਾ ਗਾਂ ਦਾ ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ, ਹਲਕਾ ਕਰ ਲਿਆ, ਜਿਹੜੀ ਉਹਦੀ ਮੰਨ ਕੇ ਚਲੋ ਫੈਟ ਆ ਘਟਾ ਲਈ।
ਹੂੰ
ਕਿਉਂਕਿ ਜਿਹੜੀ ਬੱਕਰੀ ਹੈ ਨਾ, ਬੱਕਰੀ ਦੇ ਦੁੱਧ ਦੇ ਵਿੱਚ ਜਿਹੜੇ ਕਣ ਹੁੰਦੇ ਆ ਚਰਬੀ ਦੇ, ਉਹ ਬਹੁਤ ਬਰੀਕ ਹੁੰਦੇ ਆ। ਬਿਮਾਰ ਬੰਦੇ ਨੂੰ ਬੱਕਰੀ ਦਾ ਦੁੱਧ ਇਸ ਲਈ ਦਿੱਤਾ ਜਾਂਦਾ, ਹੋਰ ਕੋਈ ਉਹਦੇ ਵਿੱਚ ਵੱਡਾ ਸਿਲਸਿਲਾ ਨਹੀਂ ਹੁੰਦਾ।
ਹੂੰ
ਉਹ ਦੁੱਧ ਸਾਡੇ ਮਿਹਦੇ 'ਚ ਹਜਮ ਛੇਤੀ ਆ ਜਾਂਦਾ।
ਹੂੰ
ਉਹ ਮੈਂ ਜਿਵੇਂ ਬੱਕਰੀ ਦਾ ਦੁੱਧ ਜਿਹੜਾ ਨਾ, ਉਹਦੇ ਬੱਚੇ ਨੂੰ ਵੱਧ ਹਜਮ ਆਉਂਦਾ, ਉਹਦੀ ਫੈਟ ਹੋਣੀ ਆ 2-3, ਬੱਕਰੀ ਦੀ। ਹੁਣ ਜਦੋਂ 4 ਜਾਂ 5 ਆਪਾਂ 6 ਫੈਟ ਵਾਲਾ ਦੁੱਧ ਪਿਆਵਾਂਗੇ, ਉਹਨੇ ਮੋਕੀ ਮਾਰਨੀ, ਉਹਦੇ ਮਿਹਦੇ 'ਚ ਪਚਦੇ ਨਹੀਂ ਉਹ।
ਹੂੰ
ਇਹ ਪ੍ਰੈਕਟੀਕਲ ਥਿਉਰੀਆਂ ਬਾਈ ਜੀ ਜਿਹੜੀ ਫਾਰਮ ਲਈ ਲੋੜੀਂਦੀਆਂ।
ਹੂੰ
ਉਮਰ ਦੇ ਗੈਸ ਲਾਉਣੇ, ਠੀਕ ਹੈ ਨਾ?
ਮਤਲਬ ਕੁੱਲ ਮਿਲਾ ਕੇ ਕੋਈ ਵੀ ਬੱਕਰੀ ਪਾਲਕ ਵੀ ਟ੍ਰੇਨਿੰਗ ਲੈਣ ਆਉਂਦਾ ਤਾਂ ਉਹ ਪੂਰੀ A to Z ਬੱਕਰੀ ਜਿਹੜੀ ਉਹਨੂੰ ਸਮਝਾ ਦਿੱਤੀ ਜਾਂਦੀ ਆ, ਨੱਕ ਤੋਂ ਪੂਛ ਤੱਕ।
ਹਾਂਜੀ ਬਾਈ, ਸਰ ਆਪਣੇ ਵਾਲੇ ਤਰੀਕੇ ਨਾਲ ਤਾਂ ਆਪਾਂ ਸਮਝਾਵਾਂਗੇ ਬਾਈ, ਦੱਸਾਂਗੇ।
ਹੂੰ
ਕੱਲੀ ਆਪਾਂ ਕਿਤਾਬ ਚੱਕ ਕੇ ਫਲਾਨੀ ਦਵਾਈ, ਉਹ ਜੇ ਦਵਾਈ ਦੀ ਬਾਈ ਜੀ ਆਪਾਂ ਲੋੜ ਪੈ ਨਹੀਂ ਨਾ ਦਿਓ। ਆਪਾਂ ਨੂੰ ਪਤਾ ਜਾਨਵਰ ਬਿਮਾਰ ਹੋ ਗਿਆ, ਫਿਰ ਤਾਂ ਮੈਡੀਕਲ ਟ੍ਰੀਟਮੈਂਟ ਵੱਟ ਤੇ ਪਿਆ, ਉਹ ਤਾਂ ਮੈਂ ਕਿਹੜਾ ਰੱਬ ਆ ਵੀ ਮੇਰੇ ਫਾਰਮ 'ਚ ਦਵਾਈ ਨਹੀਂ ਵਰਤੀ ਜਾਂਦੀ, ਫਿਰ ਤਾਂ ਪਤਾ ਹੀ ਹੈ।
ਹੂੰ
ਹੁਣ ਸਾਰਾ ਪ੍ਰੋਗਰਾਮ ਹੀ ਮੈਡੀਕਲ ਟ੍ਰੀਟਮੈਂਟ ਤੇ ਕਰਤਾ, ਹੁਣ ਨਵੇਂ ਬੰਦਾ ਕੀ ਟ੍ਰੀਟਮੈਂਟ ਕਰ ਲੂ ਬਾਈ? ਫਿਰ 5-5 ਸਾਲਾਂ 'ਚ MBBS ਕਿਉਂ ਕਰਨਾ?
ਹੂੰ
ਪਹਿਲਾਂ ਪੜ੍ਹਾਈਆਂ ਕਰਦੇ ਆ, ਫਿਰ ਪ੍ਰੈਕਟੀਕਲ ਤਜਰਬਿਆਂ 'ਚ ਪ੍ਰੈਕਟਿਸ ਕਰਦੇ ਆ ਲੁਧਿਆਣੇ ਜਾ ਕੇ, ਉਹਨਾਂ ਤੋਂ ਕੇਸ ਵਿਗੜ ਜਾਂਦੇ ਆ।
ਹੂੰ
ਇਹੋ ਜਿਹੀ ਕਿਹੜੀ ਥਿਉਰੀ ਆ ਵੀ ਆਮ ਫਾਰਮਰ 5-10 ਦਿਨਾਂ 'ਚ 5 ਦਿਨਾਂ 'ਚ ਕਰਕੇ ਪ੍ਰੈਕਟੀਕਲ ਥਿਉਰੀ 'ਚ ਕਾਮਯਾਬ ਕਰ ਦੂ?
ਹੂੰ
ਨਹੀਂ, ਪਰ ਉਹ ਤਜਰਬੇ ਦੱਸ ਸਕਦਾ ਬੱਕਰੀ ਕਿੱਤੇ ਦੇ।
ਜਿਹੜੇ ਬੱਕਰੀ ਪਾਲਕ ਵੀਰ ਨੇਗੇ, ਭਾਵੇਂ ਕਿੱਤਾ ਕੋਈ ਵੀ ਹੋਵੇ, ਕੰਮ ਸ਼ੁਰੂ ਕਰ ਲੈਂਦੇ ਨੇ ਪਰ ਬਾਅਦ ਦੇ ਵਿੱਚ ਉਹ ਨੁਕਸਾਨ ਦੇ ਸ਼ਿਕਾਰ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਕਿੱਤਾ ਕਰਨ ਵਾਲੇ ਨੁਕਸਾਨ ਨੇ ਕਿਉਂ ਜਾਂਦੇ ਆ?
ਹੂੰ
ਮੈਂ ਜਿੱਥੋਂ ਤੱਕ ਜ਼ਿਆਦਾ ਨੁਕਸ ਕੱਢਿਆ ਨਾ, ਚੰਗੇ ਚੰਗੇ ਬੱਕਰੀਆਂ ਵਾਲੇ ਵੀ ਨੁਕਸਾਨੇ ਗਏ। ਮੇਰੇ ਇੱਕ ਦੋ ਜੋ ਯਾਰ ਦੋਸਤ ਆ ਜਿਹਨੇ ਕੋਲੇ 65 65 70 70 ਚੰਗੀਆਂ ਬੱਕਰੀਆਂ ਸੀ, ਉਹ ਵੀ ਨਾ ਥੋੜੇ ਜਿਹੇ ਉਲਝ ਗਏ, ਨੁਕਸਾਨੇ ਗਏ।
ਹੂੰ
ਕਿਉਂ? ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਤੇ ਹੁਣ ਤੁਹਾਡੇ 2 ਮਿੰਟ ਲਾਉਂਗਾ ਚੱਜ ਨਾਲ, ਤੁਹਾਨੂੰ ਸਮਝਾਉਂਗਾ ਵੀ ਕਿਉਂ ਨੁਕਸਾਨੇ ਕਿਉਂ ਗਏ।
ਹੂੰ
ਨਵਿਆਂ ਦਾ ਨੁਕਸਾਨੇ ਜਾਣਾ ਉਹ ਇੱਕ ਉਹ ਆਈਡੀਆ ਹੈ ਵੀ ਯਾਰ ਉਹਨਾਂ ਨੂੰ ਤਾਂ ਅਨਨੋਨ ਸੀ, ਉਹਨਾਂ ਨੂੰ ਜਾਣਕਾਰੀ ਨਹੀਂ ਸੀ, ਉਹ ਵਿਚਾਰੇ ਜਿਵੇਂ ਦੇ ਝਾਂਸੇ ਚ ਆ ਗਏ, ਫਸ ਗਏ, ਮਾਰਤਾ ਕਿਸੇ ਨੇ, ਲੁੱਟ ਲਿਆ, ਜਾਂ ਉਹ ਆਪਦੀ ਗਲਤ ਫਹਿਮੀ ਨਾਲ ਮਾਰੇ ਗਏ, ਉਹਨਾਂ ਦਾ ਤਾਂ ਕੇਸ ਉਹ ਹੈ।
ਹੂੰ ਹੂੰ
ਪਰ ਚੰਗੇ ਚੰਗੇ ਬੱਕਰੀ ਫਾਰਮ ਕਿਉਂ ਰਗੜੇ ਜਾਂਦੇ ਆ ਪਤਾ? ਬੱਕਰੀ ਕਿੱਤੇ ਦਾ ਮਾਰਕੀਟ ਦੇ ਵਿੱਚ ਉੱਚਾ ਹੋਣਾ ਇੱਕ ਵਪਾਰਕ ਖੇਤਰ ਨੂੰ ਬੜੋਤਰੀ ਦੇ ਗਿਆ, ਵਪਾਰਕ ਦਾ ਦਾਇਰਾ ਵੱਧ ਗਿਆ।
ਹੂੰ
ਸਭ ਤੋਂ ਵੱਧ ਬੱਕਰੀ ਅੱਜ ਟਰਾਂਸਪੋਰਟ ਦਾਇਰੇ 'ਚ ਰਹਿੰਦੀ ਹੈ।
ਹੂੰ
ਜਿਹੜੇ ਮਰਜ਼ੀ ਰੋਡ ਤੇ ਦੇਖ ਲਓ, ਜਿਹੜੀ ਮਰਜ਼ੀ ਮੰਡੀ ਨੂੰ ਬੱਕਰੀਆਂ ਭਰੀਆਂ ਤੁਰੀਆਂ ਜਾਂਦੀਆਂ। ਇਹਦੇ ਕਰਕੇ ਸਭ ਤੋਂ ਵੱਧ ਬੱਕਰੀ ਦੇ ਬੱਚੇ ਡਿੱਗਣ ਦੀ, ਜਿਹੜੀ ਐਤਕੀ ਦੇ ਸਾਲ ਦੇ ਵਿੱਚ ਬੱਕਰੀਆਂ ਦੇ ਬੱਚੇ ਸੱਟੇ ਆ ਨਾ, ਠੀਕ ਹੈ ਨਾ, 2.5 ਮਹੀਨਿਆਂ ਦੀ 3 ਮਹੀਨਿਆਂ ਦੇ ਨੇ ਬੱਚੇ ਸੱਟੇ ਆ, ਠੀਕ ਹੈ ਨਾ, ਉਹ ਸਾਰਾ ਜਿਹੜਾ ਨੁਕਸਾਨ ਆ ਉਹ ਟਰਾਂਸਪੋਰਟੇਸ਼ਨ ਦਾ।
ਹੂੰ ਹੂੰ
ਜਾਨਵਰ ਨੇ ਚੰਗੀ ਤਰ੍ਹਾਂ ਨਾ ਖਾਣਾ, ਹਰ ਇੱਕ ਦਿਨ ਛੱਡ ਕੇ ਇੱਕ ਦਿਨ ਇੱਕ ਦਿਨ ਮੰਡੀ ਤੇ, ਜਿਹੜੀਆਂ ਵਪਾਰੀ ਕੋਲੇ 40 ਬੱਕਰੀਆਂ ਉਹ ਮੰਡੀਆਂ ਦੀ ਘੁੰਮਦੀਆਂ ਫਿਰਦੀਆਂ,
ਹੂੰ ਇੱਕ ਦਿਨ ਵਿਕੀ ਦੂਜੀ ਤੇ, ਦੂਜੀ ਦਿਨ ਵਿਕੀ ਤੀਜੀ ਤੇ।
ਦੂਜੀ ਨੂੰ ਵੀ ਤੀਜੀ ਤੇ ਤੀਜੀ ਨਾ ਤਾਂ ਉਹਨਾਂ ਨੂੰ ਚੰਗਾ ਰਾਤ ਨੂੰ 10-10 ਵਜੇ। ਹੁਣ ਜਿਹੜੇ ਸਮਾਣੇ ਕੋਲੋਂ ਦੇ ਮੇਰੇ ਮਿੱਤਰ ਆ, ਕਈ ਪਟਿਆਲੇ ਏਰੀਏ ਦੇ ਆ, ਤੁੰਗ ਵਾਲੀ ਮੰਡੀ ਜਾਂਦੇ ਆ, ਪਹਿਲਾਂ ਸਵੇਰੇ 5 ਵਜੇ ਉਹ ਜਾ ਕੇ ਉਹਨਾਂ ਨੂੰ ਹੁੰਦਾ ਸਭ ਤੋਂ ਪਹਿਲਾਂ ਤੰਬੂ ਲਾਈਏ, ਚਲੋ ਉਹ ਵੀ ਜ਼ਰੂਰੀ ਬਣਨਾ ਜਦੋਂ ਵਪਾਰਕ ਕਿੱਤਾ ਕਰਨਾ, ਪਹੁੰਚਣਾ ਪੈਣਾ ਟਾਈਮ ਸਿਰ, ਉਹਦੇ ਵਿੱਚ ਤਾਂ ਕੋਈ ਉਹ ਨਹੀਂ।
ਹੂੰ ਹੂੰ
ਉਦੋਂ ਬਾਅਦ ਰਾਤ ਨੂੰ ਬਾਈ ਜੀ ਆਥਣ ਤੱਕ ਇਹ ਹੁੰਦਾ ਵੀ ਜੇ ਹੁਣ ਮਾਹੌਲ ਜਾਂ ਤਲੇ, ਜੇ ਕੋਈ ਕਿਸੇ ਨੂੰ ਲੋੜ ਹੈ ਪੈਸਿਆਂ ਦੀ, ਜਾਂਦਾ ਜਾਂਦਾ ਆਥਣੇ ਜੇ ਰੇਟ 'ਚ ਬੱਕਰੀਆਂ ਫੜਾਊ। ਫਿਰ ਉਹ ਉੱਥੇ ਹਨੇਰਾ ਕਰਦੇ ਆ, ਫਿਰ ਰਾਤ ਨੂੰ 10 ਵਜੇ ਘਰੇ ਪਹੁੰਚਦੇ ਆ, ਦੂਜੇ ਦਿਨ ਨੂੰ ਫੇਰ ਮੰਡੀ ਹੈ। ਹੁਣ ਤੁਸੀਂ ਜਾਨਵਰ ਜਿਹੜਾ ਖੜਕੀ ਜਾ ਰਿਹਾ ਹੈ, 2 ਘੰਟੇ ਇੱਧਰ ਨੂੰ ਗਿਆ, 2 ਘੰਟੇ ਦੇ ਨਾਲ ਉਹਨੂੰ ਚੰਗਾ ਖਾਣ ਨੂੰ ਮਿਲਿਆ ਨਾ, ਉਹਨੂੰ ਘੁੰਮਣ ਫਿਰਨ ਨੂੰ ਮਿਲਿਆ, ਸਾਰਾ ਦਿਨ ਉਹ ਸਟ੍ਰੈਸ 'ਚ ਹੀ ਹੈ, ਉਹ ਬੱਚੇ ਸਿੱਟੂਗਾ। ਠੀਕ ਹੈ ਨਾ? ਉਹਦੇ ਨਾਲ ਬਿਮਾਰੀ, ਹੁਣ ਉਹ ਦਾਇਰੇ ਦੇ ਵਿੱਚ ਕਿੰਨੇ ਉਹ ਹੈ, ਬਿਮਾਰੀ 'ਚ ਵੀ ਆਉਣਾ ਜਾਨਵਰਾਂ ਨੇ, ਬਿਮਾਰ ਹੋ ਗਿਆ, ਉਹਦੀ ਸਹੀ ਢੰਗ ਨਾਲ ਦੇਖਭਾਲ ਨਾ ਹੋਣੀ, ਐਂਡ ਨੂੰ ਲਾਸ ਆ ਨਾ। ਹੁਣ ਉਹ ਤੂੰ ਗਾਹਾਂ ਜਿੰਨਾ ਕੋਲ ਘਰੇ 70 70 ਜਾਨਵਰ ਸੀ, ਉਹ ਲਾਸ 'ਚ ਕਿਵੇਂ ਪੈ ਗਏ ਪਤਾ? ਉਹਨਾਂ ਨੇ ਕੱਲਾ ਆਪਦੇ ਵਾਲੇ ਜਾਨਵਰਾਂ ਕੰਨੀ ਉਹ ਧਿਆਨ ਘਟਾ ਕੇ ਕੱਲਾ ਵਪਾਰ ਨੂੰ ਹੀ ਧਿਆਨ ਦਿੱਤਾ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਸਾਰੀ 70,000 ਦੀ ਬੱਕਰੀ ਆ, ਇਹਨੂੰ ਉਹਦੇ ਅੰਦਰ ਥੋੜਾ ਥੋੜਾ ਬੁਖਾਰ ਚੱਲਦਾ ਚੱਲਦਾ 102 ਤੋਂ 2.5 ਤੱਕ ਨਾਰਮਲ ਆ, 3, 3.5, 4, 5, ਹੌਲੀ ਹੌਲੀ ਜਾਂਦਾ ਜਾਂਦਾ ਜਾਨਵਰ ਵੀਕ ਪੈ ਗਿਆ। ਉਹਦੇ ਕੰਨੀ ਧਿਆਨ ਨਹੀਂ। ਉਹਨਾਂ ਨੇ ਜਿਹੜੀ ਬਾਹਰੋਂ ਲਿਆ ਕੇ ਪੱਠ, ਉਹ ਤੋਂ 3000 ਕਮਾਉਣਾ, ਉਧਰ ਧਿਆਨ ਹੈ।
ਉਹ ਘਰ ਵਾਲੀ ਦਾ ਨੁਕਸਾਨ ਹੋ ਜਾਂਦਾ।
ਘਰ ਵਾਲੀਆਂ ਦਾ ਨੁਕਸਾਨ।
ਬਾਈ ਗੁਰਿੰਦਰ, ਜਾਂਦੇ ਜਾਂਦੇ ਲਾਸਟ ਸਵਾਲ।
ਹਾਂਜੀ ਬਾਈ।
ਤੁਹਾਡੇ ਕੋਲ ਹੀ ਟ੍ਰੇਨਿੰਗ ਲੈਣ ਜਿਹੜੇ ਬੱਕਰੀ ਪਾਲਕ ਵੀਰ ਆ, ਕਿਉਂ ਆਉਣ?
ਸਾਡੇ ਕੋਲ ਜਿਹੜੇ ਵੀ ਵੀਰ ਟ੍ਰੇਨਿੰਗ ਲੈਣ ਲਈ ਆਉਣਗੇ, ਅਸੀਂ ਉਹਨੂੰ ਪੂਰਾ ਸੰਤੁਸ਼ਟ ਕਰਾ ਕੇ ਭੇਜਾਂਗੇ ਵੀ ਕਿੱਦਾਂ ਕੰਮ ਸ਼ੁਰੂ ਕਰਨਾ ਹੈ, ਕਿੱਦਾਂ ਤੁਸੀਂ ਕੰਮ ਨੂੰ ਉੱਪਰ ਲੈ ਕੇ ਜਾਣਾ ਹੈ। ਠੀਕ ਹੈ ਨਾ ਜੀ? ਤੇ ਬਾਕੀ ਭੁੱਲਰ ਸਾਹਿਬ ਦੱਸਣਗੇ।
ਭੁੱਲਰ ਸਾਹਿਬ, ਕਿਤੇ ਐਂ ਤਾਂ ਨਹੀਂ ਹੋਊਗਾ ਵੀ ਬਾਈ ਟ੍ਰੇਨਿੰਗ ਲੈਣ ਆਉਂਦੇ ਨੇਗੇ, ਬਾਅਦ ਦੇ ਵਿੱਚ ਉਹ ਕਰੀ ਜਾਣ, ਨਹੀਂ ਯਾਰ ਸਵਾਦ ਜਿਹੀ ਵਾਲੀ ਗੱਲ ਨਹੀਂ ਆਈ, ਕੁਝ ਪੱਲੇ ਨਹੀਂ ਪਿਆ?
ਹਾਂਜੀ ਬਾਈ, ਫਿਰ ਆਪਣਾ ਕੰਮ ਕਰਨ ਦਾ ਸਵਾਦ ਹੀ ਨਹੀਂ। ਜੇ ਆਹ ਗੱਲ ਹੋ ਗਈ ਨਾ,
ਹਾਂਜੀ
ਹੂੰ
ਫਿਰ ਆਪਣਾ 7 ਸਾਲ ਬੱਕਰੀਆਂ ਰੱਖੇ ਦਾ ਫਾਇਦਾ ਨਾ ਹੋਇਆ। ਜੇ ਅੱਖਾਂ ਝਮਕਣੋਂ ਨਾ ਹਟਾਤੀਆਂ ਨਾ, ਤਾਂ ਭੁੱਲਰ ਨਹੀਂ ਕਹਿਣਾ ਫਿਰ ਫਾਰਮ ਵਾਲਾ।
ਹੂੰ
ਇਹ ਆਪਾਂ ਨੂੰ ਕੌਨਫੀਡੈਂਸ ਆਪਣੇ ਤੇ, ਆਪਾਂ ਉਹ ਰਗਾਂ ਚੋਂ ਸਵਾਲ ਕੱਢ ਕੇ ਦੇਣੇ ਆ ਜਿੰਨਾਂ ਚੋਂ ਅਗਲੇ ਨੇ ਸੋਚਿਆ ਵੀ ਨਹੀਂ ਹੋਣਾ।
ਹੂੰ
ਇਹ ਗੁਰਸੇਵਕ ਆਪਣੀਆਂ ਥਿਉਰੀਆਂ ਵੀਰੇ, ਆਪਾਂ ਕੰਮ ਕੀਤਾ, ਆਪਾਂ ਲੋਕਾਂ ਵਾਂਗੂ ਨਾ ਕਿਸੇ ਦੀਆਂ ਕਾਪੀਆਂ ਕਰਕੇ ਕੰਮ ਨਹੀਂ ਚਲਾਇਆ।
ਹੂੰ
ਆਪਾਂ ਆਪਣੇ ਜਿਹੜਾ ਜ਼ਿਹਨ 'ਚ ਪੈਦਾ ਕੀਤਾ, ਜਿਹੜਾ ਤਜਰਬੇ ਆਪ ਕੀਤੇ ਆ ਨਾ, ਉਹਨਾਂ ਦੀਆਂ ਕਿਤਾਬਾਂ ਬਣਾਈਆਂ ਹੋਈਆਂ।
ਹੂੰ ਹੂੰ। ਬਾਈ ਇੱਕ ਟ੍ਰੇਨਿੰਗ ਬਾਰੇ, ਟ੍ਰੇਨਿੰਗ ਦੀ ਫੀਸ ਬਾਰੇ ਜ਼ਰੂਰ ਦੱਸਿਓ।
ਹਾਂਜੀ
ਕਿੰਨੀ ਫੀਸ ਆ, ਕਿੰਨੀ ਫੀਸ ਸੀਟ ਬੁਕਿੰਗ ਦੀ ਹੈਗੀ ਤੇ ਬਾਅਦ ਦੇ ਵਿੱਚ ਬਾਕੀ ਫੀਸ ਆ ਜਿਹੜੀ ਉਹ ਕਿੰਨੀ ਆ?
ਭਾਈ ਜੀ, ਆਪਣੀ ਫੀਸ ਪੂਰੀ ਪ੍ਰੋਪਰ ਢੰਗ ਨਾਲ 5000 ਰੁਪਈਆ ਪਰ ਹੈੱਡ, ਠੀਕ ਹੈ ਨਾ? ਔਰ ਵਿਦ ਰਹਿਣ ਸਹਿਣ ਦਾ ਖਰਚਾ ਸਾਰਾ ਕੁਝ ਉਸੇ ਵਿੱਚ ਹੀ ਮੇਨਟੇਨ ਹੈ, 5000 ਦੇ ਵਿੱਚ ਹੀ, ਠੀਕ ਹੈ ਨਾ?
5000 ਚ।
ਅਪਰੂਵਡ ਸੈਂਟਰ ਗਵਰਨਮੈਂਟ ਤੋਂ ਸਰਟੀਫਿਕੇਟ ਦਿੱਤਾ ਜਾਊਗਾ, ਚੰਗੀ ਰਿਹਾਇਸ਼, ਖਾਣਾ ਪੀਣਾ ਸਭ ਕੁਝ ਉਹ 5000 ਦੇ ਵਿੱਚ ਹੀ ਹੈ।
ਹੂੰ ਹੂੰ
ਸੀਟ ਬੁਕਿੰਗ ਕਰਾਉਣ ਲਈ ਗੁਰਿੰਦਰ ਦਾ ਨੰਬਰ ਫਸਟ ਲੋਕੇਸ਼ਨ ਤੇ ਚੱਲੂਗਾ, ਠੀਕ ਹੈ ਨਾ?
ਹੂੰ
ਉਹ ਤੁਸੀਂ ਆਪਣੀ ਉਹ ਚੈਰ ਚਲਾ ਦਿਓ, ਮੇਰਾ ਸੈਕਿੰਡ ਚੱਲੂਗਾ, ਠੀਕ ਹੈ ਨਾ?
ਹੂੰ
ਉਹ 1000 ਰੁਪਈਆ ਤੁਸੀਂ ਆਪਣੀ ਗੂਗਲ ਪੇ ਜਾਂ ਫੋਨ ਪੇ ਕਰਕੇ, ਪੇਟੀਐਮ ਕਰਕੇ, ਇੱਕ ਆਧਾਰ ਕਾਰਡ ਦੀ ਫੋਟੋ ਕਾਪੀ ਭੇਜ ਕੇ ਆਪਣਾ ਪੂਰਾ ਬਾਇਓਡਾਟਾ ਲਿਖਾ ਕੇ ਆਪਣੀ ਸੀਟ ਬੁੱਕ ਕਰਾ ਸਕਦੇ ਹੋ।
ਹੂੰ
6 ਔਰ 7 ਅਪ੍ਰੈਲ ਸ਼ਨੀਵਾਰ ਤੇ ਐਤਵਾਰ ਨੂੰ ਆਪਣੀ ਟ੍ਰੇਨਿੰਗ ਹੈ, ਠੀਕ ਹੈ ਨਾ?
ਹੂੰ
ਉਹ ਸਵਾਲ ਬੱਕਰੀ ਪਾਲਕਾਂ ਲਈ ਆਪਾਂ ਲੈ ਕੇ ਆਵਾਂਗੇ। ਅਸੀਂ ਵੀ ਟ੍ਰੇਨਿੰਗਾਂ ਜੁਆਇਨ ਕੀਤੀਆਂ, ਦੇਖੀਆਂ ਲੋਕਾਂ ਦੀਆਂ, ਆਪ ਵੀ ਪਹਿਲਾਂ ਲਾਈਆਂ, ਪਰ ਫਿਰ ਦੱਸਦੇ ਆ ਵੀ ਹਾਂ ਬੱਕਰੀ ਕਿੱਤਾ ਕਹਿੰਦੇ ਕਿਹਨੂੰ ਆ, ਠੀਕ ਹੈ ਨਾ। ਬੜੀ ਖੂਬਸੂਰਤੀ ਨਾਲ ਬਿਆਨ ਕਰਾਂਗੇ ਥੱਲਿਓਂ ਲੈ ਕੇ ਉੱਪਰ ਤੱਕ ਵੀ ਬੱਕਰੀ ਕਿੱਤੇ ਦੀ ਕਿਤਾਬ ਹੈ ਕਿਹੜੀ ਹੈ।
ਸੋ ਬਿਲਕੁਲ ਇਹ ਸਨ ਬਾਈ ਪ੍ਰਿਤਪਾਲ ਸਿੰਘ ਭੁੱਲਰ ਅਤੇ ਬਾਈ ਗੁਰਿੰਦਰ ਸਿੰਘ, ਜੋ ਕਿ ਹਰ ਮਹੀਨੇ ਟ੍ਰੇਨਿੰਗ ਲਾਉਂਦੇ ਨੇ। ਆਉਣ ਵਾਲੇ ਅਪ੍ਰੈਲ ਮਹੀਨੇ ਦੇ ਵਿੱਚ 6 ਅਤੇ 7 ਤਰੀਕ ਦੀ ਵੀ ਟ੍ਰੇਨਿੰਗ ਹੈ। ਵੀਰਾਂ ਦਾ ਨੰਬਰ ਚੱਲ ਰਿਹਾ ਹੈਗਾ, ਜੇਕਰ ਟ੍ਰੇਨਿੰਗ ਲੈਣੀ ਚਾਹੁੰਦੇ ਹੋਗੇ ਜਾਂ ਟ੍ਰੇਨਿੰਗ ਰਿਲੇਟਡ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਇਹਨਾਂ ਦੀ ਟੀਮ ਨਾਲ ਕੰਟੈਕਟ ਕਰ ਸਕਦੇ ਹੋ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Sirlekh ਦੇ ਨਾਲ।